ਲੈ ਦੱਸ, ਇੱਧਰ ਢੋਲ ਧਰ ਤੇ ਉੱਧਰ ਰੰਗ ਕਰਨ ਲੱਗ ਗਿਆ। ਕਿੰਨੇ ਦਿਨ ਹੈਗੇ ਘਰੋਂ ਨਿਕਲਦੇ ਹੀ ਨਹੀਂ। ਬੇ ਕਿੰਨੇ ਕੁ ਦਿਨ ਲਾਵੇਂਗਾ?
ਲੱਗ ਜਾਣੇ ਤਾਈ 5-7 ਦਿਨ।
ਨੀ ਮੈਂ ਮਰ ਜਾਂ, ਹਜੇ 5-7 ਦਿਨ?
ਹੋਰ ਕੀ, ਇੰਨੀ ਪੂਰੀ ਹੋ ਰਹੀ ਹੈ।
ਬੇ ਇੰਨੇ ਦੀਵਾਲੀ ਆ ਜੂਗੀ, 5-7 ਦਿਨ ਗੱਲ ਕਹਿੰਦਾ।
ਦੀਵਾਲੀ ਤੋਂ ਪਹਿਲਾਂ ਨਿਬੇੜਨਾ।
ਕੀ ਕਰੀ ਜਾਂਦੇ ਨੇ? ਇਹਨਾਂ ਤਾਂ ਕਹੀ ਬਾੜੇ ਹੀ ਮਾੜਾ ਇਹਨਾਂ ਤੇ ਮਿਸਤਰੀਆਂ।
ਕੀ ਹੋ ਗਿਆ ਨੀ ਮਾਂ?
ਨੀ ਢੋਲ ਤਾਂ ਇੱਧਰ ਲਾ ਤੇ, ਇੱਧਰ ਹਜੇ ਕਰਨ ਵਾਲਾ ਪਿਆ, ਉੱਧਰ ਵੜਿਆ ਪਿਆ। ਹਜੇ ਕਹਿੰਦਾ 5-7 ਦਿਨ ਲੱਗਣਗੇ।
ਉਹ ਉੱਥੇ ਤਾਂ ਇੱਧਰ ਉੱਪਰ ਕਰਨਾ ਹੈ, ਉੱਧਰ ਨੀਚੇ ਕਰੀ ਜਾਂਦਾ, ਫਿਰ ਹੌਲੀ ਹੌਲੀ ਕਰੂਗਾ ਮਾਂ।
ਨਹੀਂ, ਸੁਰਲ ਸੁਰਲ ਕਰੀ ਜਾਂਦਾ ਹੈ, ਦਿਹਾੜੀ ਪੱਲੇ ਪੈ ਜਾਂਦੀ ਹੈ ਅਗਲੇ ਨੂੰ। ਅਗਲੇ ਨੂੰ ਕੀ ਹੈ?
ਐਂ ਥੋੜੀ ਬੋਲਦੇ ਹੁੰਦੇ ਨੇ, ਅਗਲੇ ਦੇ ਮੂੰਹ ਤੇ ਸੁਣਾਈ ਜਾਂਦੀ ਆ ਤੂੰ।
ਲੈ ਹੋਰ ਮੂੰਹ ਤੇ ਸੁਣਾਉਂਗੀ, ਹੋਰ ਪਿੱਛੋਂ ਸੁਣਾਉਂਗੀ ਫਿਰ? ਪਿੱਛੋਂ ਕਿਹਾ ਬੜਾ ਕਿਹਾ। ਮੈਂ ਤਾਂ ਮੂੰਹ ਤੇ ਗੱਲ ਕਰਦੀ ਹੁੰਦੀ ਆ, ਭਾਵੇਂ ਅਗਲੇ ਨੂੰ ਗੁੱਸਾ ਲੱਗੇ, ਦਿਹਾੜੀ ਨਹੀਂ ਦੇਣੀ। ਫ੍ਰੀ ਕਰਾਉਣੇ ਆ।
ਤੇਰੀ ਕਾਹਲੀ ਨਾਲ ਕਰੂਗਾ, ਹੌਲੀ ਹੌਲੀ ਕਰਕੇ ਜਾਊਗਾ।
ਤੇ ਹੋਰ ਮੇਰੀ ਕਾਹਲੀ ਨਾਲ ਹੀ ਕਰੂਗਾ, ਨਹੀਂ ਤਾਂ ਹੱਥ ਨਹੀਂ ਲਿਆਉਂਦੇ ਉੱਥੇ, ਐਂ ਜੇ ਕਰੀ ਜਾਂਦਾ ਲੈ।
ਜਾ ਕਰਵਾ ਲੈ ਫਿਰ, ਛੇਤੀ ਕਰ ਦੂਗਾ ਤੇਰੇ ਕਹੇ ਤੋਂ। ਹਟਦੀ ਨਹੀਂ ਹੁੰਦੀ ਹੈਗੀ।
ਕੋਈ ਗੱਲ ਨਹੀਂ, ਨਿਮੇੜ ਕੇ ਛੱਡੂ, ਤੂੰ ਦੇਖੇ ਤਾਂ ਸਹੀ।
ਐਂ ਕਰ, ਨਾਲ ਤੂੰ ਲੱਗ ਜਾ ਫਿਰ, ਛੇਤੀ ਹੋ ਜਾਊਗਾ।
ਜੇ ਮੈਂ ਹੀ ਕਰਨਾ ਹੁੰਦਾ ਫਿਰ ਕੌਣ, ਇਹਨਾਂ ਦੀ ਕੀ ਲੋੜ ਸੀ? ਪਹਿਲਾਂ ਤਾਂ ਐਂ ਕਰ ਲੈਂਦੇ ਸੀ ਅਸੀਂ ਤਾਂ, ਕੁੱਚੀ ਲੈ ਕੇ ਆਈਂ ਮਾਰੀ ਜਾਂਦੀਆਂ, ਉਹਦੀ ਰੰਗ ਹੋ ਜਾਂਦਾ।
ਕੰਮ ਤਾਂ ਮੈਂ ਸਾਰਾ ਹੀ ਕਰਿਆ ਹੋਇਆ ਹਨਾ, ਦੇਖ ਨਰਮਾ ਚੁਗਿਆ ਹੋਇਆ, ਹੁਣ ਪਤਾ ਨਹੀਂ ਕਾਹਤੋਂ ਕਰਨੋਂ ਹਟ ਗਈ ਕੁੜੇ।
ਤੇ ਹੋਰ? ਲੈ ਹੁਣ ਮੈਂ ਕਿਉਂ ਕਰਾਂ? ਹੁਣ ਤੁਸੀਂ ਹੈਗੇ ਹੋ ਕਰਨ ਵਾਲੇ।
ਲੈਣੀ ਹੁਣ ਤਾਂ ਤੂੰ ਨਜ਼ਾਰੇ।
ਹੁਣ ਤਾਂ ਮੈਂ ਨਜ਼ਾਰੇ ਲੈਣੀ ਆ ਪੂਰੇ। ਮੈਂ ਤਾਂ ਸੱਚ ਕੁੱਚੀ ਲੈ ਲੈਂਦੀ ਐਡੀ ਕੁ ਕਲੀ, ਆਈਂ ਫੇਰੀ ਜਾਂਦੇ, ਆਈਂ ਫੇਰ ਜਾਂਦੀ, ਦੀਵਾਲੀ ਨੂੰ ਚਮਕਾ ਦਿੰਦੇ ਆ।
ਕੱਲੀ ਕਰ ਦਿੰਦੀ ਕੁੜੇ।
ਹੋਰ ਆ ਤਾਂ ਕਲੀ ਕਰਦੇ ਆ, ਉਟਾਂ ਮੱਟੀ ਵਾਂਗੂ ਨਾ ਐ ਚਮਕ ਜਾਂਦੀ। ਹੋਰ ਹਾਂ, ਕਿਵੇਂ ਬੈਠੀ ਆ ਤੂੰ ਮੇਰੇ ਕੋਲੇ?
ਲੈ ਬੈਠਣਾ ਨਹੀਂ ਹੈਗਾ ਕੁੜੇ, ਤੂੰ ਮੇਰੀ ਸੱਸ ਹੈ, ਫਿਰ ਕੀ ਹੋ ਗਿਆ ਜੇ ਬੈਠ ਗਈ ਹੈ? ਆਪਦੇ ਕੋਲੇ ਵੀ ਨਹੀਂ ਬਿਠਾ ਕੇ
ਕੰਮ ਨਿਬੇੜ ਲਿਆ? ਕੰਮ ਨਿਬੇੜ ਲਿਆ?
ਕੰਮ ਤਾਂ ਸਾਰੇ ਕਰਿਆ ਹੀ, ਹੋਰ ਹੁਣ ਇੱਧਰ ਹੁਣ ਜਦੋਂ ਰੰਗ ਰੁੰਗ ਹੋ ਗਿਆ ਇੱਧਰ ਤਾਂ ਫਿਰ ਸਫਾਈ ਫੇਰ ਹੋਊਗੀ, ਦੇਖ ਓਨਾ ਤੱਕ ਤਾਂ ਹੁੰਦਾ ਨਹੀਂ ਹੈਗਾ।
ਹਾਂ।
ਹੋਰ ਕੰਮ ਨਿਬੇੜਿਆ ਹੀ, ਬਾਕੀ ਕੱਪੜੇ
ਆਹ ਕਿਵੇਂ ਲਹੂਗੀ ਕਲੀ ਜਿਹੜੀ ਥੱਲੇ ਖਿੰਡੀ ਪਈ ਆ?
ਇਹ ਤਾਂ ਲਹਾ ਲਾਂਗੇ ਇਸੇ ਤੋਂ, ਇਹੀ ਲਾਹ ਜੂਗਾ। ਹੋਰ ਨਹੀਂ ਮੈਥੋਂ ਤਾਂ ਦੇਖ।
ਇਹ ਤਾਂ ਮੈਨੂੰ ਲੱਗਦਾ ਤੈਨੂੰ ਪੋਚਾ ਨਾ ਫੇਰ ਕੇ ਦੇ ਦੇ। ਇਹਦਾ ਉਹਨੇ ਠੇਕਾ ਨਹੀਂ ਲੈਤਾ, ਉਹਨੇ ਕੰਧਾਂ ਦਾ ਲੈਤਾ ਕੱਲਾ।
ਕੋਈ ਨਾ ਫਿਰ, ਹੁਣ ਇਹ ਤਾਂ ਉਹ ਡਿੱਗੇ ਹੋਏ ਨੇ ਤੁਪਕੇ ਜੇ ਮਾੜੇ ਮਾੜੇ, ਦੇਖ ਉਹਦੇ ਰੰਗ ਦੇ।
ਮੈਂ ਕਿਹਾ ਭੈੜੇ ਲੱਗਣਗੇ ਦੀਵਾਲੀ ਨੂੰ।
ਨਹੀਂ ਫਿਰ ਭੈੜੇ ਲੱਗਣਗੇ, ਤੈਨੂੰ ਤਾਂ ਹੀ ਤਾਂ ਕਹੀ ਜਾਂਦੀ ਆ ਮਾਂ ਵੀ ਉਹ ਤੋਂ ਕਰਵਾ ਲਾਂਗੇ, ਮੈਥੋਂ ਨਹੀਂ ਹੁੰਦੇ ਹੈਗੇ ਇੰਨੇ।
ਚੰਗਾ।
ਹੋਰ ਨਾਲੇ ਮੈਂ ਤਾਂ ਇੱਕ ਗੱਲ ਕਰਨੀ ਸੀ ਤੇਰੇ ਨਾਲ, ਜੇ ਮੰਨੇਗੀ ਕੁੜੇ।
ਇੱਕ ਕਰਨੀ ਸੀ, ਦੋ ਕਰ ਗੱਲਾਂ, ਇੱਕ ਕਿਉਂ ਕਰਨੀ?
ਸੁਣਾ ਦਿੰਨੀ ਆ।
ਹਾਂ, ਸੁਣਾ।
ਕਹਿੰਦੀ ਸੀ, ਆਪਣਾ ਤਾਰੀ ਹੁਣ ਗੱਭਰੂ ਹੋ ਗਿਆ।
ਹਾਂ, ਤਾਂ ਮੈਨੂੰ ਵੀ ਦਿਸਦਾਗਾ।
ਨਹੀਂ, ਵਿਆਹ ਕਰ ਦਿੰਨੇ ਆ ਮਖਾਂ ਉਹਦਾ, ਮੈਂ ਕਰਵਾ ਦਿੰਨੀ ਆ ਰਿਸ਼ਤਾ, ਕੁੜੀ ਹੈਗੀ ਆ ਮੇਰੇ ਕੋਲ ਬਲਾਈ ਸੋਹਣੀ।
ਨਹੀਂ, ਬਸ ਬਸ, ਟਿਕੀ ਰਹਿ। ਜਿਹੇ ਜੀ ਤੂੰ, ਉਹੇ ਜੀ ਉਹ ਹੋਊਗੀ।
ਦੇਖ ਤਾਂ ਲਈਂ ਇੱਕ ਵਾਰੀ, ਪਹਿਲੀ ਨਾ ਕਰਤੀ।
ਮੈਂ ਤਾਂ ਜਮਾ ਨਹੀਂ ਦੇਖਦੀ ਤੇਰੇ ਕਹੇ ਤੋਂ। ਮੈਂ ਤਾਂ ਹੋਰ ਕਰਾਉਂਦਾ ਕੋਈ ਰਿਸ਼ਤਾ, ਮੈਂ ਤਾਂ ਉਹ ਕੁੜੀ ਦਾ ਰਿਸ਼ਤਾ ਲਊਂਗੀ। ਵਧੀਆ ਕੰਮ ਹੀ ਕਹਿੰਦੇ, ਇੰਨਾ ਕੰਮ ਕਰਦੀ ਐ, ਥੱਕਦੀ ਕੋਈ ਨਹੀਂ ਕੰਮ ਕਰਦੀ।
ਨਹੀਂ, ਉਹ ਫੇਰ ਰੰਗ ਪੱਕਾ ਉਹਦਾ, ਉਹਦਾ ਨਹੀਂ ਗੱਲ
ਥੋੜੇ ਜਿਹਾ ਰੰਗ ਪੱਕਾ ਬਸ। ਲੈ ਲੈ। ਹਾਂ, ਮੇਰੇ ਜੁੱਤੀ ਥੱਲੇ ਤਾਂ ਰਹੂਗੀ, ਤੇਰੇ ਵਾਂਗੂ ਨਹੀਂ ਚਬਰ
ਚਬਰ। ਰਹੂਗੀ ਨਾ। ਮੈਂ ਕੀ ਬੋਲਦੀ ਆ ਮਾਂ ਤੇਰੇ ਅੱਗੇ? ਸਾਰਾ ਦਿਨ ਤਾਂ ਤੂੰ ਬੋਲੀ ਜਾਂਦੀ ਐ, ਮੈਂ ਤਾਂ ਊਈਂ ਨਹੀਂ ਜ਼ਬਾਨ ਕੱਢਦੀ ਹੈਗੀ।
ਚੱਲ ਹਾਂ, ਰਿਸ਼ਤਾ ਨਹੀਂ ਮੈਂ ਤੇਰੇ ਹੱਥ
ਨਹੀਂ, ਮੇਰੀ ਗੱਲ ਸੁਣ ਲੈ ਮਾਂ, ਗੱਭਰੂ ਹੋ ਰਿਹਾ, ਜੇ ਲਵ ਮੈਰਿਜ ਕਰਵਾ ਲਈ ਫੇਰ ਪਿੱਟੇਂਗੀ।
ਉਹਦੇ ਕੀ ਹਿੰਮਤ ਐ, ਆ ਲਵ ਲੁਵ ਕਰਾਊਗਾ?
ਕਰਵਾ ਸਕਦਾ ਅਗਲਾ।
ਨੀ ਛੱਡਿਆ ਕਰ, ਮੇਰਾ ਪੁੱਤ ਤਾਂ 1 ਇੰਚ ਬਾਹਰ ਨਹੀਂ ਮੈਥੋਂ।
ਕਾਹਨੂੰ ਨਹੀਂ ਹੈਗਾ?
ਮੇਰੀ ਗੱਲ ਮੰਨਦਾ ਹਰ ਇੱਕ।
ਨਹੀਂ, ਕੋਈ ਪਤਾ ਨਹੀਂ ਹੁੰਦਾ ਹੈਗਾ, ਜਦੋਂ 18 ਸਾਲਾਂ ਤੋਂ ਉੱਪਰ ਹੋ ਜੇ ਨਾ, ਉਦੋਂ ਬਾਅਦ ਪਤਾ ਹੀ ਨਹੀਂ ਲੱਗਦਾ ਹੁੰਦਾ।
ਤੇ ਮੈਂ ਘਰੇ ਕੀ ਵੜਨ ਦਿੰਨੀ ਆ ਫਿਰ? ਹਾਂ, ਦਫਾ ਹੋਊਗਾ ਪਰ। ਮੈਂ ਨਹੀਂ ਘਰੇ ਵੜਨ ਦਿੰਦੀ, ਮੈਂ ਤਾਂ ਬੇਦਾਵੇ ਕਰ ਦੂੰਗੀ। ਹਾਂ।
ਪਹਿਲਾਂ ਸਾਨੂੰ ਕਰਤਾ ਹੋਊਗਾ ਬੇਦਾਵੇ।
ਤੇਰਾ ਤਾਂ ਮੈਨੂੰ ਐ ਸੀ ਖਮ ਚੱਜ ਦੀ ਹੋਵੇਗੀ। ਚੱਲ, ਲੋਕ ਕੀ ਕਹਿਣਗੇ ਮੈਨੂੰ?
ਮੇਰੇ 'ਚ ਕੀੜੇ ਪਏ ਨੇ, ਮੈਂ ਚੱਜ ਦੀ ਨਹੀਂ ਹੈਗੀ।
ਨਹੀਂ, ਉਹ ਤਾਂ ਬਥੇਰੀ ਸੋਹਣੀ ਐ, ਲੰਮੀ ਲੁੰਜੀ ਹੈਗੀ। ਗੱਲ ਕਰ ਕੰਮ ਬਾਰੇ, ਤੈਨੂੰ ਪਟਵੇਲੀ ਪੈ ਜਾਂਦੀ ਹੈਗੀ।
ਸਾਰਾ ਤਾਂ ਮਾਂ ਮੈਂ ਕੰਮ ਕਰਦੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੈ ਨਾ ਤੇਰੇ ਮੂਹਰੇ ਬੋਲਦੀ ਆ, ਹੋਰ ਤੈਨੂੰ ਚਾਹੀਦਾ ਕੀ ਹੈ?
ਚੱਲ ਮੈਂ ਤਾਂ ਤੈਨੂੰ ਕੰਮ ਦਾ ਕਹਿਨੀ ਹੈਗੀ, ਤੇ ਜਿਹੜੀ ਕਹਿੰਦੀ ਤੂੰ ਲਵ ਮੈਰਿਜ ਦੀ ਗੱਲ, ਲਵ ਮੈਰਿਜ ਤਾਂ ਮੈਂ ਕਦੇ ਵੀ ਨਹੀਂ ਹੋਣ ਦਿੰਦੀ। ਨਾਲ ਤੂੰ ਦਾਜ ਚ ਕੁਛ ਨਹੀਂ ਸੀ ਲਿਆਈ, ਕੱਲ ਨੂੰ ਉਹਨੇ ਨਹੀਂ ਲਿਆਉਣਾ। ਮੈਨੂੰ ਵੀ ਦਾਜ ਵੀ ਚਾਹੀਦਾ ਮੈਨੂੰ, ਤੇ ਵਧੀਆ ਕੁੜੀ ਵੀ ਚਾਹੀਦੀ ਆ। ਮੈਂ ਨੀ ਲੈਂਦੀ ਤੇਰੇ ਹੱਥੋਂ ਰਿਸ਼ਤਾ, ਬਸ।
ਮਾਂ, ਜਿਹੜਾ ਰਿਸ਼ਤਾ ਮੈਂ ਕਰਵਾਉਣੀ ਆਗੀ, ਉਹਦਾ ਦਾਜ ਲੈ ਕੇ ਆਊਗੀ, ਸਾਰਾ ਕੁਝ ਲਿਆਊਗੀ ਉਹ ਤਾਂ।
ਬਸ ਕਰ ਨੀ, ਮੇਰੇ ਕੋਲ ਨਾ ਗੱਲ ਕਰ। ਪਹਿਲਾਂ ਤਾਂ ਤੂੰ ਲਵ ਮੈਰਿਜ ਕਰਾ ਕੇ ਲੱਲਰ ਲਾਤਾ ਹੈ, ਹੁਣ ਉਹ ਲਾ ਦੂਗੀ। ਮੈਂ ਤਾਂ ਤੇਰੇ ਹੱਥੋਂ ਲੈਣਾ ਹੀ ਨਹੀਂ। ਜਾ ਦਫਾ ਹੋ ਪਰਾਂ, ਕੰਮ ਕਰ ਲੈ। ਐਵੇਂ ਮੇਰਾ ਦਿਮਾਗ ਖਾਈ ਜਾਂਦੀ ਆ ਬੈਠੀ।
ਨਹੀਂ ਮਾਂ, ਮੇਰੀ ਗੱਲ ਤਾਂ ਸੁਣ ਲੈ, ਉਹ ਰਿਸ਼ਤਾ ਤਾਂ ਵਧੀਆ ਹੈ ਲਵ ਮੈਰਿਜ, ਤਾਂ ਹੀ ਤਾਂ ਮੈਂ ਡਰਦੀ ਹਾਂ ਵੀ ਲਵ ਮੈਰਿਜ ਨਾ ਕਰਵਾ ਲੈ, ਤੈਨੂੰ ਪਸੰਦ ਨਹੀਂ ਹੈਗੀ। ਉਹ ਰਿਸ਼ਤਾ ਤਾਂ ਆਪਾਂ ਲੈ ਹੀ ਸਕਦੇ ਹਾਂ।
ਮੈਨੂੰ ਕੀ ਪਤਾ ਕਹੇ ਜੀ ਉਹ।
ਵਧੀਆ ਕੁੜੀ ਤਾਂ ਦੇਖੀ ਹੋਈ ਹੈ।
ਕਹੇ ਜੀ ਨਾ। ਬਸ ਮੈਂ ਤਾਂ ਕਰਨਾ ਹੀ ਨਹੀਂ ਤੇਰੇ ਆਖਿਓਂ, ਮੈਂ ਤਾਂ ਆਪਦੀ ਮਰਜ਼ੀ ਨਾਲ ਕਰੂੰਗੀ ਮੈਂ ਆਪਦੇ ਪੁੱਤ ਦਾ।
ਆਪਦੀ ਮਰਜ਼ੀ ਨਾਲ ਲਿਆਵੇਂਗੀ?
ਹਾਂ, ਪਹਿਲਾਂ ਮੇਰੀ ਗੱਲ ਸੁਣ, ਤੁਹਾਡਾ ਕਰਕੇ ਪਛਤਾਉਣੀ ਆਗੀ ਮੈਂ, ਬਹੁਤ ਪਛਤਾਉਣੀ ਆ। ਮੇਰੇ ਵੇਲਾ ਹੱਥ ਨਹੀਂ ਆਉਂਦਾ ਉਹ, ਜਿਹੜੇ ਵੇਲੇ ਤੁਹਾਨੂੰ ਛੋਟ ਦੇਤੀ।
ਫਿਰ ਉਹਦੀ ਕਹਿ ਦਿੰਦੀ ਮਾਂ ਤੂੰ, ਉਹ ਤਾਂ ਬੋਲੀ ਨਹੀਂ ਹੈਗੀ।
ਨਹੀਂ, ਲੋਕਾਂ ਦੀ ਸ਼ਰਮ ਕਰਕੇ ਨਹੀਂ ਬੋਲੀ ਵੀ ਲੋਕ ਮੈਨੂੰ ਕੀ ਕਹਿਣਗੇ।
ਲੋਕਾਂ ਨੇ ਕੀ ਕਹਿਣਾ ਸੀ, ਤੂੰ ਦੇਖਣਾ ਤੇ ਆਪਦੇ ਘਰ ਕਣੀ, ਉਦੋਂ ਕਹਿ ਦਿੰਦੀ ਮੈਂ ਨਾ ਆਉਂਦੀ।
ਹੁਣ ਤੂੰ ਮੇਰੇ ਕੋਲੇ ਜਾਨੀ ਆ ਕਿ ਕੁਛ ਸੁਣਨਾ ਹੋਰ?
ਨਹੀਂ ਜਾਨੀ ਆ, ਤੇਰੇ ਕੋਲ ਬੈਠ ਕੇ ਕੌਣ ਰਾਜੀ ਹੈ ਦੱਸ, ਹੈ?
ਰਾਜੀ ਐ, ਮੈਂ ਬਿਠਾਉਂਦੀ ਵੀ ਨਹੀਂ।
ਬਿਠਾਉਂਦੀ ਵੀ ਨਹੀਂ, ਕੱਲੀ ਰਿਹਾ ਕਰ।
ਮੈਂ ਤਾਂ ਜਮਾ ਕੱਲੀ ਕਿਉਂ ਆ? ਦੋ ਪੁੱਤ ਨੇ ਮੇਰੇ, ਮੈਂ ਐ।
ਬੈਠਦਾ ਤਾਂ ਹੈ ਨਹੀਂ ਕੋਈ ਤੇਰੇ ਕੋਲ।
ਸਰੀਕਾ ਕਬੀਲਾ ਬਥੇਰਾ।
ਸਰੀਕਾ ਕਬੀਲਾ, ਆਪਦੀ ਨੂੰਹ ਨਾਲ ਤਾਂ ਵਰਤਦੀ ਨਹੀਂ ਹੈਗੀ, ਸਰੀਕੇ ਕਬੀਲੇ ਨਾਲ
ਨੂੰਹ ਚੱਜ ਦੀ ਨਹੀਂ ਹੈਗੀ, ਜੇ ਚੱਜ ਦੀ ਹੋਵੇ ਤਾਂ ਵਰਤ ਲਈਏ। ਲੈ, ਮੇਰੇ ਕੋਲੇ ਬਘਿਆਰਤਾਂ ਪਾਉਂਦੀ ਆ, ਖੌਰਾ ਕਹੇ ਜੀ ਕਹੇ ਜੀ ਨਾ, ਇਹਦੇ ਵਰਗੀ ਹੋ ਬੜਬੋਲੀ। ਮੈਂ ਨਹੀਂ ਲੈਂਦੀ ਰਿਸ਼ਤਾ, ਮੈਂ ਤਾਂ ਉਹਦੀ ਮਰਜ਼ੀ ਨਾਲ ਲਊਂਗੀ ਆਪਦੇ ਪੁੱਤ ਦਾ।
ਲਿਆ ਕੇ ਤਾਂ ਰੱਖਤਾ, ਸਾਫ਼ ਕਰਨਾ ਨਹੀਂਗਾ, ਇਹ ਰੱਖਣਗੇ ਖਰਾਬ ਹੋ ਗਿਆ।
ਕੀ ਹੋ ਗਿਆ?
ਆ ਤਾਂ ਮਾੜਾ ਜਿਹਾ ਮੈਂ ਕੱਪੜਾ ਮਾਰ ਦਿੰਦੀ, ਰੇਤਾ ਲੱਗਿਆ ਪਿਆ।
ਮਾਰਦੇ ਹੁੰਦੇ ਆ ਕੱਪੜਾ ਤਾਂ, ਉਹ ਜਦੋਂ ਝਾੜੂ ਲਾਉਂਦੇ ਆ, ਉਦੋਂ ਰੇਤਾ ਪੈ ਜਾਂਦਾ ਮਾੜਾ ਮੋਟਾ ਬਸ। ਸਫਾਈ ਤਾਂ ਰੋਜ਼ ਕਰਦੇ ਆ।
ਇਹ ਤੇ ਕੱਪੜਾ ਜਿਹਾ ਪਾ ਦੇ, ਲਿਆਂਦਾ ਸੀਗਾ, ਇਹਦੇ ਨਾਲ ਦੇ ਇਹਦੇ ਵੀ ਪਾ ਦਿੰਦੀ ਨਾ।
ਸੱਚ ਹਾਂ ਹਨਾ, ਮੈਂ ਭੁੱਲ ਗਈ, ਹੁਣ ਪਾ ਦੂੰਗੀ ਕੋਈ ਨਾ।
ਚਲੋ।
ਉਹ ਸੱਚ ਮੈਂ ਨਾ ਇਹ ਕਹਿੰਦੀ ਸੀ, ਉਹ ਤਾਰੀ ਦੱਸ ਕੇ ਗਿਆ ਸੀ ਮੈਨੂੰ ਲਵ ਮੈਰਿਜ ਬਾਰੇ, ਕਹਿੰਦਾ ਕੁੜੀ ਪਸੰਦ ਕਰ ਰੱਖੀ ਹੈ ਮੈਂ ਕੋਈ।
ਕਹਿੰਦਾ ਮੈਂ ਉਹਦੇ ਨਾਲ, ਵੀਰੇ ਨਾਲ ਵੀ ਕੀਤੀ ਸੀ ਗੱਲ।
ਮੇਰੇ ਕੀਤੀ ਸੀ ਗੱਲ ਮੇਰੇ ਨਾਲ। ਕਹਿੰਦਾ ਸੀ ਕਿ ਮਾਂ ਨੂੰ ਕਹਿ ਦੇ ਗੱਲ ਕਰ ਲੈ ਤੂੰ, ਕਹਿੰਦਾ ਮੈਂ ਵਿਆਹ ਕਰਾਉਣਾ।
ਹਾਂ, ਫੇਰ?
ਮੈਂ ਕਿਹਾ ਭਰਾਵਾ ਮੈਂ ਤਾਂ ਤੇਰੇ ਮੂਹਰੇ ਬੰਨੇ ਹੱਥ।
ਮੈਂ ਵੀ ਕਹਿਤਾ ਸੀ ਮਾਂ ਨਾਲ, ਮੈਂ ਤਾਂ ਕੋਈ ਨਹੀਂ ਕਰਦੀ ਇਹ ਗੱਲ, ਪਰ ਮੈਂ ਹੁਣ ਕਰਕੇ ਆਈ ਆ ਮਾਂ ਨਾਲ ਗੱਲ।
ਕੀ ਕਹਿੰਦੀ?
ਐਂ ਤਾਂ ਮੈਂ ਕਾਹਨੂੰ ਦੱਸਿਆ ਹੈ ਵੀ ਲਵ ਮੈਰਿਜ ਕਰਵਾਉਣੀ ਹੈਗੀ।
ਹਾਂ।
ਮੈਂ ਤਾਂ ਐਂ ਕਹਿੰਦੀ ਸੀ ਆਹ ਮੰਮੀ ਨੂੰ ਵੀ ਕੁੜੀ ਪਸੰਦ ਕਰ ਰੱਖੀ ਹੈ, ਮੈਂ ਉਹਦਾ ਰਿਸ਼ਤਾ ਕਰਵਾ ਦੂੰਗੀ, ਤੇ ਉਹ ਤਾਂ ਮੰਨਦੀ ਨਹੀਂ।
ਮੰਨ ਜੂ ਮੰਨ ਜੂ, ਤੇਰੇ ਹੱਥੋਂ ਲੈ ਲੂ ਰਿਸ਼ਤਾ ਉਹ?
ਉਹ ਤਾਂ ਕਹਿੰਦੀ ਮੈਂ ਤਾਂ ਆਪਦੇ ਹੱਥ ਨਾਲ ਕੁੜੀ ਲਿਆਉਂਗੀ, ਆਪ ਰਿਸ਼ਤਾ ਕਰਵਾਉਂਗੀ। ਦੇਖ ਲੈ, ਕੋਈ ਮਾਂ ਆਪ ਰਿਸ਼ਤਾ ਕਰਵਾਉਂਦੀ ਹੁੰਦੀ ਹੈ? ਹੈ ਕਹੀ ਜੀ ਹੈ ਪਤਾ ਨਹੀਂ ਇਹ।
ਉਹ ਮਰੀ ਜਾਂਦੀ ਹੈ ਭਗਾਈ ਇਹ, ਉਹ ਪਹਿਲਾਂ ਆਪਣੇ ਤੇ ਲੱਗੀ ਜਾਂਦੀ ਹੈਗੀ।
ਪਹਿਲਾਂ ਕਹਿੰਦੀ ਮੈਂ ਤਾਂ ਤੁਹਾਡਾ ਰਿਸ਼ਤਾ ਕਰਵਾ ਕੇ ਉਹ ਕਰਦੀ ਆ, ਹੁਣ ਪਛਤਾਉਣੀ ਆ, ਲਵ ਮੈਰਿਜ ਕਰਵਾਈਏ ਤੁਸੀਂ ਨੇ। ਮਾਂ ਤੂੰ ਉਦੋਂ ਦੱਸ ਦਿੰਦੀ ਭਾਈ, ਮੈਂ ਕਿਉਂ ਆਉਂਦੀ ਫਿਰ।
ਮੈਂ ਤਾਂ ਤਾਰੀ ਨੂੰ ਇਹ ਗੱਲ ਕਹਿਤੀ, ਮੈਂ ਕਿਹਾ ਭਰਾਵਾ ਚੁੱਪ ਕਰਕੇ ਘਰੇ ਬਹਿ ਜਾ, ਜਿੱਥੇ ਮਾਂ ਕਹਿੰਦੀ ਉੱਥੇ ਰਿਸ਼ਤਾ ਕਰਾ ਲਾ। ਮੈਂ ਕਿਹਾ ਕਲੇਸ਼ ਬਾਹਲਾ ਪਈ ਜਾਂਦਾ ਪਹਿਲਾਂ ਘਰੇ, ਤੂੰ ਜੇ ਨਵੀਂ ਬੈੱਡ ਬੈੱਡ ਲਈ ਦੁੱਗਣਾ ਕਲੇਸ਼ ਪਊਗਾ।
ਹਾਂ।
ਇਹੋ ਜਿਹੀਆਂ ਗੱਲਾਂ 'ਚ ਕੋਈ ਦਮ। ਮੈਨੂੰ ਕਹਿੰਦਾ ਤੂੰ ਕਰਵਾ ਲਿਆ। ਮੈਂ ਕਿਹਾ ਮੈਂ ਤਾਂ ਕਰਵਾ ਲਿਆ, ਮੈਂ ਤਾਂ ਫਸਿਆ ਬੈਠਾ ਭਾਈ। ਜਦੋਂ ਕੋਈ ਵਿਚੋਲਾ ਪਾਇਆ ਹੁੰਦਾ ਤਾਂ ਨਾ ਪਤਾ ਲੱਗਦਾ ਮਾਂ ਨੂੰ, ਨਾ ਛਾਪੇ ਪੈਂਦੇ।
ਹੂੰ, ਉਹੀ ਤਾਂ ਗੱਲ ਹੈ, ਮੈਂ ਵੀ ਇਹੀ ਸਮਝਾਇਆ ਸੀ ਤਾਰੀ ਨੂੰ। ਮਹਾਂ ਬਈ ਦੇਖ, ਪਹਿਲਾਂ ਸਾਡਾ ਉਹ ਹੋਈ ਜਾਂਦਾ ਹੈ, ਫਿਰ ਉਹ ਆ ਜਾਊਗੀ, ਤਿੰਨਾਂ ਦੀ ਗੁੱਤਨੀ ਇੱਕ ਦੂਜੇ ਦੇ ਹੱਥ 'ਚ ਹੀ ਹੋਇਆ ਕਰੂਗੀ। ਹੈ ਕਿਉਂ ਮਾਂ ਤੂੰ ਉਹ ਕਰਦਾ ਹੈ, ਰਹਿਣ ਦੇ ਤੂੰ ਲਵ ਮੈਰਿਜ ਲੂਵ ਮੈਰਿਜ ਨੂੰ, ਆਪਦਾ ਰਿਸ਼ਤਾ ਦੂਜਾ ਕਰਵਾ ਲੈ ਭਈ।
ਨਾਲੇ ਫਿਰ ਹੁਣ ਸ਼ਰੀਕਾ ਕਰਦਾ, ਕਹਿੰਦਾ ਤੂੰ ਤਾਂ ਆਪ ਕਰਵਾ ਲਿਆ, ਤੇਰੇ ਨਾਲ ਤਾਂ ਕਹਿੰਦਾ ਮੈਂ ਖੜ ਗਿਆ ਸੀ, ਹੁਣ ਤੂੰ ਮੇਰੇ ਨਾਲ ਨਹੀਂ ਖੜਦਾ।
ਲੈ ਚ ਸਰੀਕਾ ਕੀ ਹੈ, ਕਹਿੰਦੇ ਜਦੋਂ ਮਾਂ ਹੀ ਨਹੀਂ ਮੰਨਦੀ ਹੈਗੀ ਤਾਂ ਉਹਦੀ ਮਾਂ ਨੂੰ ਮਨਾ ਲੈ, ਕਹਿੰਦੇ ਕਰਵਾ ਲਈ ਭਈ, ਸਾਡੇ ਕੋਲ ਤਾਂ ਅਸੀਂ ਕਿਹੜਾ ਤੇਰੇ ਤੇ ਮੱਚ ਦਿਆਂਗੇ, ਹਨਾ ਵੀ।
ਕਹਿੰਦਾ ਤੂੰ ਕਹਿ, ਕਹਿੰਦਾ ਤੂੰ ਵੱਡਾ ਗਾ। ਕਹਿੰਦਾ ਮੈਂ ਕਿੱਥੋਂ ਕਹਿੰਦਾ ਭਰਾਵਾ।
ਹੂੰ।
ਮੈਂ ਇਹਨੂੰ ਇਹ ਗੱਲ ਕਹੀ ਸੀ, ਮੈਂ ਕਿਹਾ ਤੂੰ ਉਹਨਾਂ ਦੇ ਪਿੰਡ ਦਾ ਕੋਈ ਬੰਦਾ ਜਾਂ ਕੋਈ ਹਨਾ ਯਾਰ ਦੋਸਤ ਹੋ ਤੇਰਾ, ਉਹ ਪਾ ਲੈਂਦੇ ਵਿੱਚ, ਚਲ ਐਂ ਕਹਿ ਦੂ ਵੀ ਮੈਂ ਜਾਣਦਾ ਕਰਦਾ ਸੀ, ਆਪਾਂ ਮੈਂ ਕਿਹਾ ਮਾਂ ਨੂੰ ਨਾ ਦੱਸਾਂਗੇ।
ਹੂੰ। ਹਾਂ, ਤੈਨੂੰ ਐ ਲੱਗਦਾ ਹੈਗਾ ਵੀ ਐਂ ਰਿਸ਼ਤਾ ਹੋ ਜਾਊਗਾ, ਵੀ ਮਾਂ ਅੱਛੇ ਕੁਛ ਪਤਾ ਨੀ ਲੱਗਣਾ ਹੈਗਾ ਮਾਂ ਨੂੰ? ਹੈ ਪਤਾ ਕਿੰਨੀ ਸ਼ਹਿਰ ਹੈ ਅਗਲੀ।
ਨਾਲੇ ਮੇਰੀ ਗੱਲ ਸੁਣ ਲਾ, ਆਪਣੀ ਗੱਲ ਕੁਛ ਹੋਰ ਸੀ ਉਸ ਟਾਈਮ ਤੇ, ਆਹ ਤਾਰੀ ਰੋਜ਼ ਵਗ ਜਾਂਦਾ ਉਹਦੇ ਕੋਲੇ, ਬੇਇੱਜ਼ਤੀ ਕਰਵਾ ਕੇ ਰੱਖ ਦੂ ਜੇ ਕਿਤੇ।
ਹੋਰ ਅੱਜ ਫੇਰ 1000 ਰੁਪਏ ਲੈ ਕੇ ਗਿਆ ਹੈ। 1000 ਰੁਪਏ ਲੈ ਗਿਆ, ਕਹਿੰਦਾ ਹੋਰ ਨਹੀਂ ਹੈਗਾ ਭਾਬੀ।
ਮੈਨੂੰ ਕਹਿੰਦਾ ਸੀ
ਮੈਂ ਹੋਰ ਕਿੱਥੇ ਹੈ ਬਈ 1000 ਰੁਪਏ, ਮੈਂ ਤਾਂ ਮਸਾ ਦਿੱਤਾ।
ਐਵੇਂ ਅਗਲੇ ਦੇ ਘਰਾਂ ਨੂੰ ਪਤਾ ਪੁਤਾ ਲੱਗ ਗਿਆ ਨਾ ਤੇ ਅਗਲੇ ਭਾਈਆਂ ਭੂਈਆਂ ਨੂੰ ਭੈੜਾ ਹੋ ਜੂ ਕੰਮ ਹੋਰ ਹੁਣ।
ਆਹੋ ਲੈ ਦੱਸ, ਇਹੋ ਜਿਹੇ ਲੱਛਣ ਥੋੜੀ ਕਰਦੇ ਹੁੰਦੇ ਨੇ। ਆਹੋ, ਰੋਜ਼ ਵਗ ਕਹਿੰਦਾ ਤੇਰੀ ਗੱਲ ਕਰਵਾਉਂਗਾ ਉਹਦੇ ਨਾਲ ਜਾ ਕੇ।
ਐਵੇਂ ਬਸ ਰਹਿਣ ਦੇ ਕਹਦੇ ਆਹ
ਨਾਲੇ ਗੱਲ ਕਰਵਾਈ ਨਹੀਂ ਹੈਗੀ ਬੋਲੇ ਨੇ, ਕਰਵਾਈ ਵੀ ਨਹੀਂ, ਭੁੱਲ ਭੱਲ ਗਿਆ ਹੋਣਾ।
ਕੀ ਪਤਾ ਅਗਲੀ ਕਰੂਗੀ ਨਾ ਗੱਲ ਤੇਰੇ ਨਾਲ।
ਆਹੋ, ਉਹ ਕਿੱਥੇ ਕਰਦੀ ਹੈ ਅਗਲੀ ਗੱਲ, ਕੀ ਪਤਾ ਅਗਲੀ ਕਹੀ ਜੀ ਹੋਊਗੀ, ਆਪਾਂ ਤਾਂ ਦੇਖੀ ਵੀ ਨਹੀਂ ਹੈਗੀ।
ਊਈਂ ਬਿਨਾਂ ਗੱਲ ਤੋਂ ਚੱਕ ਕੇ ਮੂੰਹ। ਮੈਂ ਤਾਂ ਅੱਜ
ਮੈਂ ਤਾਂ ਮੰਮੀ ਨੂੰ ਕਹਿ ਬੈਠੀ, ਮੈਂ ਕੁੜੀ ਤਾਂ ਬਲਾਈ ਸੋਹਣੀ ਹੈਗੀ।
ਚਲ ਸੋਹਣੀ ਤਾਂ ਹੋਊਗੀ, ਐਂ ਤਾਂ ਨਹੀਂ ਆਪਾਂ ਕਹਿੰਦੇ ਹੁਣ ਇਹ ਤਾਂ ਨਹੀਂ ਕਾਮਲਾ, ਜੇ ਸੋਹਣੀ ਹੋਊ ਫੇਰ ਹੀ ਗੱਲ ਹੋਊ।
ਹੂੰ, ਚੱਲ ਮਾਂ ਕਿਹੜਾ ਫਿਰ ਰਿਸ਼ਤਾ ਕਰਨ ਲੱਗ ਰਹੀ ਹੈ ਉਹਦੇ ਨਾਲ। ਉਹ ਤਾਂ ਮੈਨੂੰ ਪਤੀ ਤੋਂ ਤਾਂ ਮੈਂ ਮੂੰਹ ਦੀ ਗੱਲ ਪੜ੍ਹ ਲਈ। ਉਹ ਤਾਂ ਕਹਿੰਦੀ ਮੈਂ ਲਵ ਮੈਰਿਜ ਹੋਣ ਦੇਣੀ ਨਹੀਂ ਹੈਗੀ ਆ ਘਰ 'ਚ ਹੋਣਾ। ਉਹ ਤਾਂ ਕਹਿੰਦੀ ਮੇਰੀ ਜੁੱਤੀ ਥੱਲੇ ਐ।
ਫਿਰ ਉਹ ਹਿੰਡ ਫੜੀ ਬੈਠਾ ਕਿ ਦੱਸ ਜੇ ਕੋਈ ਭੱਜ ਕਰਕੇ ਫੇਰ ਬੇਇੱਜ਼ਤੀ ਆਪਣੀ।
ਹੋਰ ਹੁਣ ਜੇ ਭੱਜ ਕਰਕੇ ਫੇਰ ਵੇ ਕਹਿ ਦੇ ਭਾਈ ਆਹ ਕੰਮ ਨਹੀਂ ਹੋਣਾ ਚਾਹੀਦਾ ਹੈਗਾ।
ਤੇ ਉਹੀ ਤਾਂ ਮੈਨੂੰ
ਅਸੀਂ ਲਵ ਮੈਰਿਜ ਕਰਵਾਈ ਸੀ, ਮੈਂ ਤਾਂ ਦੇਖਾ ਸਹਿਮਤੀ ਨਾਲ ਆਈ ਸੀ ਆਪਦੇ ਘਰਦਿਆਂ ਦੀ ਨਾਲ, ਕਿਤੇ ਆਹ ਗੱਲ ਹੋ ਜੇ ਕੱਲ ਨੂੰ, ਕਿਤੇ ਭੱਜ ਭੁੱਜ ਜਾਣਾ, ਕਿਤੇ ਨੱਕ ਕਟਾ ਕੇ ਰੱਖਦੇ ਆਪਣੀ ਵੀ।
ਉਹਨੇ ਹਜੇ ਗਾਹਾਂ ਵੀ ਨਹੀਂ ਗੱਲ ਗੁੱਲ ਕੀਤੀ ਕੁੜੀ ਨੇ। ਮੈਂ ਕਿਹਾ ਤੂੰ ਪਤਾ ਤਾਂ ਲੈ ਮਾੜਾ ਮੋਟਾ ਵੀ ਗਾਹਾਂ ਗੱਲ ਕੀਤੀ ਹੈ ਕਹਿੰਦਾ ਫੇਰ ਹਾਂ।
ਆਪਦੇ ਘਰੇ? ਓਹੋ, ਆਪਦੇ ਘਰੇ ਤਾਂ ਕੁੜੀ ਤਾਂ ਗੱਲ ਕਰੇ ਜੇ ਆਪਣੇ ਮੰਨਣ। ਜੇ ਆਪਣੇ ਮੰਨਣਗੇ ਫੇਰ ਆਪਦੇ ਘਰੇ ਗੱਲ ਕਰਨ ਜੋਗਰੀ ਹੋਊਗੀ ਉਹ ਵੀ। ਆਪਦੇ ਘਰੇ ਕੁੜੀ ਗੱਲ ਕਰਕੇ ਬਹਿ ਜੇ, ਆਪਣੇ ਤੇ ਗਾਂਹ ਮਾਂ ਮੰਨੇ ਨਾ, ਫੇਰ ਕੀ ਫਾਇਦਾ ਨਿਕਲੂਗਾ?
ਹੋਰ ਬੇਇੱਜ਼ਤੀ ਹੋ ਜੂਗੀ, ਹੋਰ ਸਿਆਪਾ ਖੜਾ।
ਹੋਰ ਹੁਣ ਡਰ ਤਾਂ ਐ ਲੱਗੀ ਜਾਂਦਾ ਵੀ ਕਿ ਤੂੰ ਨਾ ਭੱਜ ਕਰ ਜਾਣਾ, ਕਿਉਂ ਪਤਾ ਤਾਂ ਹੈਗਾ ਫਿਰ ਮਾਂ ਤਾਂ ਮੰਨਦੀ ਨਹੀਂ ਹੈਗੀ। ਦੇਖ ਸਮਝਾ ਦੀ ਭਾਈ ਮੁੰਡੇ ਨੂੰ, ਬੇਇੱਜ਼ਤੀ ਵਾਲਾ ਸੌਦਾ ਹੋ ਜਾਊਗਾ ਕੱਲ ਨੂੰ, ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਹੈਗੇ ਪਿੰਡ 'ਚ, ਤਾਂ ਮਰ ਜੂਗੀ ਨੱਕ ਡਬੋ ਕੇ।
ਤੂੰ ਮੇਰੀ ਗੱਲ ਸੁਣ, ਤੇਰੀ ਗੱਲ ਹਜੇ ਤਾਰੀ ਮੰਨ ਲਊ, ਮੇਰਾ ਤਾਂ ਸਰੀਕਾ ਜਿਹਾ ਕਰਦਾ ਕਿ ਹਾਂ ਹਾਂ ਤੂੰ ਤਾਂ ਆਪਦਾ ਕਰਵਾ ਲਿਆ।
ਮੇਰੀ ਗੱਲ ਵੀ ਨਹੀਂ ਮੰਨਦਾ, ਮੈਂ ਸਵੇਰੇ ਸਮਝਾਇਆ ਸੀ ਤਾਂ ਬਥੇਰਾ, ਕਹਿੰਦਾ ਮੈਂ ਤੁਹਾਡੇ ਆ ਵਿਆਹ ਵੇਲੇ ਇੰਨਾ ਸਾਥ ਦਿੱਤਾ ਸੀ ਭਾਬੀ ਤੇਰਾ, ਉਹ ਤਾਂ ਤੂੰ ਮੇਰੇ ਨਾਲ ਗੱਲ ਕਰਦੀ ਹੋਈ ਕਹਿੰਦੀ ਹੁੰਦੀ ਸੀਗੀ ਹੈ, ਤੇ ਹੁਣ ਤੂੰ ਮੇਰਾ ਸਾਥ ਨਹੀਂ ਦਿੰਦੀ ਹੈਗੀ, ਹੋਰ ਮੈਂ ਕੀ ਕਰਾਂ ਫਿਰ?
ਹੁਣ ਫਿਰ ਦੱਸ ਕਰਿਆ ਵੀ ਕੀ ਜਾਵੇ, ਉਹਨੂੰ ਆਪ ਨੂੰ ਨਹੀਂ ਦਿੰਦਾ ਵੀ ਜਦੋਂ ਪਹਿਲਾਂ ਕਲੇਸ਼ ਪੈ ਰਿਹਾ ਵੀ ਦੁਬਾਰੇ ਤੂੰ ਕਿਉਂ ਫਾਨੇ ਕਰਦਾ ਇਹ, ਸਾਡੀ ਨੀ ਰਾਸ ਆਇਆ ਹਜੇ ਤੱਕ।
ਉਹੀ ਤਾਂ ਗੱਲ ਹੈ ਵੀ ਸਾਡੀ ਜ਼ਿੰਦਗੀ ਦੇਖਦਾ ਤਾਂ ਆਇਆ ਤੂੰ, ਦੱਸ ਹੁਣ ਮੇਰੇ ਨਾਲ ਕੀ ਕੁਛ ਹੁੰਦਾ ਹੈ, ਵੀ ਫਿਰ ਉਹਦੇ ਨਾਲ ਵੀ ਹਜੇ ਕੁਛ ਕਰਿਆ ਕਰੂਗੀ ਮਾਂ।
ਹਾਂ ਹੋਰ ਨਾਲੇ ਮਾਂ ਤਾਂ ਤੈਨੂੰ ਮੈਂ ਇੰਨੀ ਗੱਲ ਦੱਸਤੀ, ਮਾਂ ਤਾਂ ਜੇ ਚੱਲ ਕੱਲ ਨੂੰ ਵਿਆਹ ਵੀ ਲਿਆ ਇਹ ਕੰਮ ਦੁੱਗਣਾ ਸ਼ਰੀਕੇ 'ਚ ਕਰਵਾਊਗੀ ਉਹ, ਕੀ ਪਤਾ ਚੱਲ ਤੂੰ ਤਾਂ ਹਜੇ ਕਰੀ ਜਾਂਦੀ ਹੈਗੀ, ਹੁਣ ਹਣ ਨਹੀਂ ਕੋਈ ਕੰਮ ਕੁਮ ਕਰਦਾ ਇੱਥੇ।
ਨਾਲੇ ਤਾਂ ਮੈਂ ਸਾਰਾ ਕੰਮ ਕਰਦੀ ਆ, ਤੁਹਾਨੂੰ ਤਾਂ ਪਤਾ ਹੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਦਿਨ ਕੰਮ ਕਰਦੀ ਫਿਰਦੀ ਰਹਿੰਦੀ ਆ। ਉਹ ਮੌਜਾਂ ਨਾਲ ਪੈਰ ਧਰੀ ਦੋਨੇ ਦੇਖ ਲੈ ਮੰਜੇ ਤੇ ਬੈਠੀ ਰਹਿੰਦੀ ਆ, ਆਰਡਰ ਮਾਰੀ ਜਾਂਦੀ ਹੈ, ਨਾਲੇ ਕੁਛ ਪਸੰਦ ਨਹੀਂ ਕਰਦੀ, ਨਖਰੇ ਕਰਦੀ ਹੈਗੀ, ਫੇਰ ਵੀ ਕਹਿੰਦੇ ਤੂੰ ਕੀ ਕਰਦੀ ਐ।
ਤਾਰੀ ਨੂੰ ਵੀ ਨਹੀਂ ਦਿੰਦਾ ਵੀ ਜਾ ਤੂੰ ਆਪ, ਸਾਨੂੰ ਕੋਈ ਵਿੱਚ ਫਸਾਉਣਾਗਾ, ਸਾਡਾ ਕਿਉਂ ਘਰ ਪੜਦਾ।
ਆਹੋ, ਆਪਦਾ ਭਾਈ ਆਪ ਗੱਲ ਕਰ, ਕਹਦੇ ਆਪਦਾ ਆਪ ਗੱਲ ਕਰ, ਸਾਨੂੰ ਨਹੀਂ ਪਤਾ ਹੈਗਾ, ਅਸੀਂ ਤਾਂ ਵਿੱਚ ਹੈ ਨਹੀਂ ਹੈਗੇ।
ਹਾਂ ਕਰ ਲੈ ਭਾਈ, ਹਾਂ ਚਾਹੇ ਕੁਛ ਮਰਜ਼ੀ ਕਰ, ਸਾਨੂੰ ਕੋਈ ਪਰਵਾਹ ਨਹੀਂ।
ਹਾਂ, ਬਸ ਉਹਨੂੰ ਇੱਕ ਗੱਲ ਆ ਸਮਝਾ ਦੀ, ਭੱਜਣ ਭੁੱਜਣ ਵਾਲਾ ਨਾ ਕੰਮ ਕਰਿਓ।
ਦੇਖ ਮੇਰੀ ਗੱਲ ਸੁਣ, ਜਦੋਂ ਬੰਦਾ ਇਹੋ ਜਿਹੇ ਕੰਮ 'ਚ ਪੈ ਜੇ ਫਿਰ ਉਹ ਕਿਸੇ ਦੀ ਸੁਣਦਾ ਨਹੀਂ ਹੁੰਦਾ।
ਹਾਂ,
ਜੇ ਭੱਜਣ ਤੇ ਆਏ ਨਾ ਉਹ ਆਪਣੀ ਸੁਣਨ,
ਕਹਿੰਦੇ ਮਾਂ ਮਰ ਜੂਗੀ।
ਉਹਨੂੰ ਫਿਰ ਉਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਹੁੰਦਾ ਨਾ। ਜਦੋਂ ਬੰਦਾ ਭੱਜ ਹੀ ਉਹਨੂੰ ਘਰ ਪਰਿਵਾਰ ਦਾ ਕੋਈ ਫਰਕ ਹੀ ਨਹੀਂ ਪੈਂਦਾ ਹੁੰਦਾ, ਉਹਦਾ ਚਾਹੇ ਬਾਅਦ 'ਚ ਕੁਛ ਮਰਜ਼ੀ ਹੋਈ ਜਾਵੇ।
ਚੱਲ ਸਮਝਾ ਤਾਂ ਦਈ, ਪਹਿਲਾਂ ਸਮਝਾਉਣ ਦਾ ਤਾਂ ਆਪਣਾ ਹੱਕ ਬਣਦਾ ਨਾ, ਮਗਰੋਂ ਤਾਂ ਫਿਰ ਕੀ ਵੇਲਾ ਹੱਥ ਆਉਂਦਾ ਹੁੰਦਾ ਹੈ।
ਸਮਝਾਇਆ ਤਾਂ ਮੈਂ ਸੀਗਾ ਵੀ ਮੈਂ ਕਿਹਾ ਚੁੱਪ ਕਰਕੇ ਵੀ ਫਸਲ ਆਉਣ ਵਾਲੀ ਆ ਤੇ ਸਪਰੇਅ ਸਪਰੂ ਜੀ ਕਰਾ ਕੇ ਆਉਣੀ ਸੀ ਨਾਲ ਕਿਸੇ ਤੇ, ਕਹਿੰਦਾ ਮੈਂ ਤਾਂ ਜਾਨਾਗਾ, ਪਤਾ ਨਹੀਂ ਕਿੱਥੇ ਜਾ ਕੇ ਆਉਣਾ, ਕਹਿੰਦਾ ਮੈਂ ਤਾਂ।
ਹੂੰ ਬਈ ਰੋਜ਼ ਰੋਜ਼ ਨਾ ਜਾਇਆ ਕਰ ਕਹਦੇ, ਨਾਲੇ ਅੱਜ ਤੋਂ ਬਾਅਦ ਉਹਨੂੰ ਪੈਸੇ ਨੀ ਦੇਣੇ ਹੈਗੇ। ਪਹਿਲਾਂ ਤਾਂ ਮੈਨੂੰ ਪਤਾ ਨਹੀਂ ਹੈਗਾ ਸੀਗਾ, ਅੱਜ ਤਾਂ ਮੈਂ ਫੜਾ ਦੇ ਚੱਕ ਕੇ, ਮੈਂ ਨੀ ਦਿੰਦੀ ਹੈਗੀ ਮੁੜ ਕੇ ਉਹਨੂੰ ਪੈਸੇ ਪੂਸੇ।
ਪੈਸੇ ਤਾਂ ਫਿਰ ਅਗਲਾ ਐਂ ਕਹਿੰਦਾ ਵੀ ਕਬੀਲਦਾਰੀ ਹੈ ਤੇਰੇ ਕੋਲ ਵੱਡਾਂਗਾ।
ਕਬੀਲਦਾਰੀ ਹੈ ਫਿਰ ਹਜ਼ਾਰ ਹਜ਼ਾਰ ਰੋਜ਼ ਦੇ ਕੇ ਕਿੱਥੇ ਟਾਈਮ ਪਾਸ ਹੋਊਗਾ ਆਪਣਾ?
ਹਾਂ
ਉਹ ਤਾਂ ਰੋਜ਼ 1000 1500 ਮੰਗਦਾ ਹੈ।
ਕਰ ਨਾ ਕਿ ਪਤੰਦਰ ਐਂ ਨਹੀਂ ਵੀ ਤੁਸੀਂ ਨੂੰ ਕਾਸ ਤੇ ਲੱਗ ਜਾ, ਪੜਿਆ ਲਿਖਿਆਗਾ, ਚੱਲ ਬਾਹਰ 10-12 ਹਜ਼ਾਰ ਰੁਪਇਆ ਉਹਦਾ ਕਮਾ ਲਾ ਵੀ ਉਹਦਾ ਖਰਚਾ ਚਲਾਈ ਚੱਲ।
ਹਾਂ ਲੈ
ਹੁਣ ਜੇ ਮਾਂ ਤੋਂ ਰੁਪਈਏ ਰੋਜ਼ ਫੜ ਕੇ ਲੈ ਕੇ ਆਉਂਦੇ ਆ, ਫੇਰ ਵੀ ਉਹ ਗੱਲ ਸ਼ੱਕ ਹੁੰਦਾ ਮਾਂ ਨੂੰ ਵੀ ਕਿੱਧਰ ਜਾਂਦੇ ਨੇ ਰੁਪਈਏ।
ਕਿੱਥੇ ਨਾ, ਮਾਂ ਤੋਂ ਤਾਂ ਮੰਗਦਾ ਨਹੀਂ ਹੈਗਾ, ਤੁਹਾਨੂੰ ਹੀ ਕਹਿੰਦਾ ਹੈ।
ਚੱਲ ਮੈਨੂੰ ਚਾਹ ਦੀ ਘੁੱਟ ਲਿਆ ਦੇ ਯਾਰ।
ਵੀ ਦੱਸ ਰੋਜ਼ ਰੋਜ਼ ਕਿੱਥੋਂ ਆਉਣਗੇ ਭਾਈ ਪੈਸੇ, ਕਹਿੰਦੇ ਇੰਨੇ ਨਹੀਂ ਹੈਗੇ ਪੈਸੇ ਰੋਜ਼ ਰੋਜ਼, ਆਪਦਾ ਕੰਮ ਕਰ ਲੈ ਕਹਿੰਦੇ ਕੋਈ।
ਉਹੀ ਗੱਲ ਐ ਕਿੱਥੇ ਸੁਣਦਾ ਹੈਗਾ, ਹੁਣ ਤਾਂ ਵਿਆਹ ਦੀ ਫਿਕਰ ਹੋ ਰਹੀ ਆ।
ਹਾਂ, ਫਿਰ ਕਹਿੰਦੇ ਅਸੀਂ ਨਹੀਂ ਮਾਂ ਨੂੰ ਦੱਸਾਂਗੇ।
ਚੰਗਾ ਚਾਹ ਲਿਆ ਦੇ ਤੂੰ ਮੈਨੂੰ ਘੁੱਟ, ਹੋਰ ਨਾਲੇ ਮਾਰ ਦਿਆ ਕਰ ਕੱਪੜਾ ਸਾਰਾ ਦਿਨ ਤੂੰ ਵੀ।
ਹਾਂ ਚਲ ਚਾਹ ਲਿਆਉਣੀ ਆ। ਮਾਰਿਆ ਸੀ ਕੱਪੜਾ ਤਾਂ, ਮੈਂ ਤੈਨੂੰ ਕਹੀ ਤਾਂ ਜਾਂਦੀ ਹਾਂ, ਝਾੜੂ ਲਾਉਣ ਲੱਗੇ ਪੈ ਜਾਂਦਾ ਹੈ।
ਚੱਲ ਚੰਗਾ ਤੁਰ ਜਾ, ਊਂ ਹੀ ਸਿੰਗ ਫਸਾਉਣ ਲੱਗ ਜਾਂਦੀ ਹੈ ਬਿਨਾਂ ਗੱਲ ਤੋਂ, ਮੈਂ ਤਾਂ ਮੂੰਹ ਚੋਂ ਬੋਲ ਕੱਢ ਕੇ ਪਛਤਾਉਣਾ ਗਾ।
ਲੈ ਕਿੰਨਾ ਗੰਦਾ ਹੋਇਆ ਪਿਆ, ਹੁਣ ਦੱਸ ਉਧਰੋਂ ਪਾਣੀ ਘੱਟ ਹੈਗਾ, ਕਰੂਗਾ ਕੀ ਬੰਦਾ?
ਉਹ ਕੀ ਹੋ ਗਿਆ ਮਾਂ, ਕਾਹਤੋਂ ਬਿਲਕੀ ਜਾਨੀ ਐ ਕੱਲੀ?
ਹੋਣਾ ਕੀ ਸੀਗਾ, ਆ ਸਾਰਾ ਸਿੰਕ ਗੰਦਾ ਸੀਗਾ, ਹੁਣ ਮੈਂ ਧੋਤਾਗਾ, ਪਾਣੀ ਘੱਟ ਐ, ਮੈਂ ਕਿਹਾ ਚੱਲ ਜਿਹੋ ਜਿਹਾ ਹੁੰਦਾ ਉਹੋ ਜਿਹਾ ਕਰ ਦਿੰਨੀ ਹੈਗੀ। ਜਮਾਂ ਨੀ ਡੱਕਾ ਤੋੜਦੀ, ਇਹੋ ਜਿਹੀ ਕਲੈਣੀ ਹੈਗੀ।
ਉਹ ਚੱਲ ਕੋਈ ਨਹੀਂ, ਦੁਪਹਿਰੇ ਤਾਂ ਟਿਕ ਜਾਇਆ ਕਰੋ, ਤੜਕੇ ਦੀਆਂ ਲੱਗਦੇ ਹੋ, ਆਥਣ ਤੱਕ ਤੁਹਾਡਾ ਕੁੱਤ ਕਲੇਸ਼ ਨਹੀਂ ਨਿਬੜਦਾ।
ਮੈਂ ਟਿਕ ਜਾਇਆ ਕਰਾਂ? ਮੈਨੂੰ ਕਹਿਣਾ ਤੂੰ, ਉਹਨੂੰ ਨੀ ਕੋਈ ਕੰਜਰ ਕਹਿੰਦਾ।
ਚੱਲ ਚੰਗਾ ਭਾਈ, ਮੈਥੋਂ ਨਹੀਂ ਬੋਲਿਆ ਜਾਂਦਾ।
ਮੈਂ ਗੱਲ ਸੁਣ ਬੇ।
ਲੈ ਲੈ, ਹਾਂ।
ਮੇਰੀ, ਉਹ ਰਿਸ਼ਤਾ ਕਰਾਉਣ ਨੂੰ ਫਿਰਦੀ ਐ ਤੇਰਾ, ਦੇਖੀ ਕਿਤੇ ਹਾਂ ਕਰ ਦੇ ਪੁੱਤ।
ਕੌਣ ਆ?
ਬਹੂ ਉਹ ਜਿਹੜੀ ਸਹੇੜ ਕੇ ਲਿਆਂਦੀ ਆ ਵੱਡੇ ਨੇ।
ਜੇ ਰਿਸ਼ਤਾ ਕਰਾਉਣ ਨੂੰ ਫਿਰਦੀ ਐ ਫਿਰ ਦੇਖ ਲਓ, ਹੁਣ ਮੈਂ ਕੀ ਕਰਾਂ?
ਨਾ ਪੁੱਤ, ਉਹਦੇ ਹੱਥੋਂ ਆਪਾਂ ਰਿਸ਼ਤਾ ਨਹੀਂ ਲੈਣਾ, ਮੈਨੂੰ ਕਿਸੇ ਨੇ ਹੋਰ ਕਿਹਾਗਾ, ਆਪਾਂ ਰਿਸ਼ਤਾ ਉਹ ਲਵਾਂਗੇ।
ਕਿਉਂ, ਉਹਦੇ ਹੱਥੋਂ ਕਾਹਤੋਂ ਨਹੀਂ ਲੈਣਾ?
ਜਿਹੇ ਜੀ ਆਪ ਐ, ਉਹੇ ਜੀ ਉਹ ਹੋਊਗੀ ਜਿਹੜੀ ਲੈ ਕੇ ਆਊਗੀ।
ਜ਼ਰੂਰੀ ਥੋੜੀ ਆ ਵੀ ਉਹੇ ਜੀ ਉਹ ਹੋਊਗੀ, ਸਮਾਂ ਇਹਨੂੰ ਚੇਫ ਰਹੂ, ਆਪਦੇ ਹੱਥੀਂ ਰਿਸ਼ਤਾ ਕਰਵਾ ਕੇ ਇਹਨੂੰ ਚੇਫ ਰਹੂ ਵੀ ਹਾਂ ਅਗਲੀ ਕੀ ਕਹੂ ਵੀ ਇਹਨਾਂ ਦਾ ਕੁੱਤ ਕਲੇਸ਼ ਰਹਿੰਦਾ, ਘੱਟੋ ਘੱਟ ਲੜਾਈ ਦਾ ਤਾਂ ਨਿਬੜੂ।
ਤੂੰ ਵੀ ਉਹਦੇ ਮਗਰ ਲੱਗ ਗਿਆ, ਜਿਵੇਂ ਵੱਡੇ ਨੂੰ ਮਗਰ ਲਾ ਲਿਆ ਉਵੇਂ ਤੈਨੂੰ ਲਾ ਲਿਆ ਮਗਰ।
ਨਹੀਂ।
ਮੇਰੀ ਗੱਲ ਸੁਣ ਲੈ, ਤੀਹੋ ਕਾਲ ਮੈਂ ਤਾਂ ਉਹਦੇ ਹੱਥੋਂ ਰਿਸ਼ਤਾ ਲੈਣਾ ਨਹੀਂ ਪੁੱਤ, ਗੱਲ ਖਤਮ ਹੈ।
ਹੋਰ ਫਿਰ ਕਿਹਦੇ ਹੱਥੋਂ ਰਿਸ਼ਤਾ ਲਏਂਗੀ?
ਮੈਂ ਕਰੂੰਗੀ ਤੇਰਾ ਰਿਸ਼ਤਾ, ਹੋਰ ਕੋਈ ਕਰਾਊ, ਵਧੀਆ ਕਬੀਲਦਾਰਾਂ ਦੇ ਹੱਥੋਂ ਰਿਸ਼ਤਾ ਲਵਾਂਗੇ।
ਹੋਰ ਅਗਲਾ ਕਰਾਊਗਾ, ਉਹਤੇ ਤੈਨੂੰ ਕੀ ਯਕੀਨ ਹੈ ਵੀ ਉਹ ਚੱਜ ਦੀ ਹੋਊ?
ਦੇਖਭਾਲ ਕੇ ਕਰਾਂਗੇ।
ਫਿਰ ਦੇਖਭਾਲ ਮੈਂ ਆਪ ਹੀ ਲੈਣਾ, ਆਪ ਹੀ ਦੇਖਭਾਲ ਲੈਣਾ ਕੋਈ।
ਆਪ ਦੇਖਭਾਲ ਲੈਣਾ, ਤੇਰੀ ਇੰਨੀ ਹਿੰਮਤ?
ਓਏ ਐ ਨਹੀਂ ਫਿਰ ਮੈਂ ਪਤਾ ਤਾਂ ਹੋਵੇ ਵੀ ਕੁੜੀ ਕਹੇ ਜੀ ਆ ਕਹੇ ਜੀ ਨਾ।
ਜੇ ਕਿਤੇ ਤੂੰ ਕਰਾ ਲਿਆ ਆਪ ਤੋਂ, ਘਰੇ ਨਹੀਂ ਵੜਨ ਦਿੰਦੀ, ਬੇਦਾਵੇ ਕਰ ਦੂੰ ਬੇਦਾਵੇ। ਹਾਂ, ਤੂੰ ਸਮਝ ਕੇ ਰੱਖਿਆ, ਤੂੰ ਦੋਨੇ ਭਰਾਵਾਂ ਨੇ ਏਕਾ ਕਰ ਰੱਖਿਆ ਵੀ ਮਾਂ ਨੂੰ ਤਾਂ ਕੁਛ ਪੁੱਛਦੇ ਨਹੀਂ, ਭੌਂਕੀ ਜਾਣ ਦੇ ਜੋ ਭੌਂਕਦੀ ਆ।
ਤੈਨੂੰ ਪੁੱਛਦੇ ਆ ਤਾਂ ਹੀ ਕਹਿਣਾ, ਜੇ ਰਿਸ਼ਤਾ ਭਾਬੀ ਕਰਾਉਂਦੀ ਆ ਠੀਕ ਆ, ਉਹਦੇ ਹੱਥੋਂ ਲੈ ਲੈ, ਕੋਈ ਚੱਜ ਦੀ ਦਾ ਰਿਸ਼ਤਾ ਹੀ ਕਰਵਾਊ, ਨਹੀਂ ਫਿਰ ਜੇ ਮੈਂ ਕੱਲ ਨੂੰ ਕੱਢ ਲਿਆ ਨਾ ਕੋਈ, ਫਿਰ ਤੂੰ ਵੇਲੇ ਨੂੰ ਪਛਤਾਏਂ।
ਲਿਆਈ ਕੱਢ ਕੇ, ਲਿਆਈ ਫਿਰ, ਵੜਨ ਮੈਂ ਨਹੀਂ ਦੇਣਾ ਤੈਨੂੰ, ਮੈਂ ਦੱਸਦਾ, ਘਰੋਂ ਬਾਹਰ ਹੀ ਹੋਵੇਂਗਾ।
ਤੂੰ ਤਾਂ ਗੁੰਡੀ ਰੰਨ ਪ੍ਰਧਾਨ ਵਾਲਾ ਕੰਮ ਕਰ ਰੱਖਿਆ, ਉਹ ਹੋ ਰਹੀ ਆ ਘਰੇ।
ਵੇ ਮੈਂ ਤੇਰੀ ਮਾਂ ਐ ਚੰਦਰਿਆ, ਮਾਂ ਦੀ ਵੀ ਸੁਣ ਲਿਆ ਕਰ, ਨਿਰੀ ਪੂਰੀ ਉਹਨਾਂ ਦੀ ਨਾ ਸੁਣ।
ਮੈਂ ਖੇਤ ਰਹਿਣ ਲੱਗ ਜਾਊਂਗਾ, ਜਿਹੇ ਜਿਹੇ ਤੇਰੇ ਲੱਛਣ ਹੋ ਰਹੇ ਨੇ। ਤੂੰ ਰੋਟੀ ਦਾ ਟੁੱਕ ਪੁੱਛ ਲੈ ਮੈਨੂੰ, ਆਉਣ ਸਾਰ ਲੱਗ ਗਈ।
ਰੋਟੀ ਕੋਈ ਨਹੀਂ, ਤੈਨੂੰ ਪਕਾ ਦਿੰਨੀ ਆ, ਜੇ ਨਹੀਂ ਪਕਾਈਆਂ, ਤੇਰੀ ਭਾਬੀ ਨੇ ਪਕਾਤੀਆਂ ਹੋਣੀ ਜਿਹੜੀ ਤੇਰਾ ਰਿਸ਼ਤਾ ਕਰਾਉਂਦੀ ਆ।
ਮੈਨੂੰ ਭਾਬੀ ਨਾਲ ਕੋਈ ਮਤਲਬ ਹੈ? ਫਿਰ ਤੇਰੇ ਤੱਕ ਮਤਲਬ ਹੈ, ਤੂੰ ਕੋਈ ਟੁੱਕ ਦੇਂਗੀ ਕਿ ਨਾ?
ਉਹਦੀ ਹਾਂ ਚ ਤਾਂ ਹਾਂ ਮਿਲਾਈ ਜਾਂਦਾ।
ਕਿੱਥੇ ਹਾਂ ਚ ਹਾਂ ਮਿਲਾਉਣਾ?
ਕਹਿੰਦਾ ਉਹ ਕਰਾ ਦੇਣ ਦੇ ਉਹਨੂੰ, ਉਹ ਵਧੀਆ ਕਰਾਊਗੀ। ਤੂੰ ਦੇਖੀ ਇਹ ਕੁੜੀ ਜਿਹਦਾ ਕਰਾਊਗੀ।
ਮੈਂ ਤਾਂ ਨਹੀਂ ਦੇਖੀ ਭਾਈ।
ਫਿਰ?
ਜਿੱਥੇ ਤੋਰਨਾ ਉਹ, ਚਾਹੇ ਮੈਨੂੰ ਕੱਟੇ ਬੱਛੇ ਨਾਲ ਵਿਆਹ ਦੀਂ, ਵਿਆਹ ਦੀਂ, ਆਹ ਬੰਨੇ ਹੱਥ, ਕੋਈ ਰੋਟੀ ਦੇ ਦੇ।
ਬਸ ਠੀਕ ਹੈ, ਠੀਕ ਹੈ, ਖਵਾ ਦੂੰਗੀ, ਕੋਈ ਨਹੀਂ।
ਹਾਂ ਹਾਂ, ਕੱਟੇ ਬੱਛੇ ਬਾਰੇ ਤਾਂ ਕਹਿੰਦੀ ਠੀਕ ਹੈ।
ਹਾਂ, ਮੇਰੀ ਨਾ ਮੰਨਿਓ, ਰੋਟੀ ਬਣਾਉਣੀ ਆ ਮੈਂ, ਆ ਜਾ ਝੁਲਸ ਲੈ।
ਧੰਨ ਆ ਮੇਰਾ ਪਿਓ ਕੱਟ ਗਿਆ ਜਿਹੜਾ ਇਹਦੇ ਨਾਲ। ਉਹ ਕਿੱਡਾ ਸਪੀਕਰ ਲੱਗਾ, ਸਾਰਾ ਦਿਨ ਚਵਰ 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 ਚਵਰ, ਆਖਰ ਨੂੰ ਫਿਰ ਮਾੜੀ ਭਾਬੀ ਹੋ ਗਈ।
ਆਹੀ ਨਹੀਂ ਤੇਰਾ ਲੋਟ ਆਉਂਦਾ, ਕਦੇ ਤੈਹਾਂ ਲਾ ਲੀਆਂ, ਕਿਤੇ ਧੋ ਲਏ, ਉਹ ਬਿਸਤਰੇ ਪਏ ਆ, ਦਰੀਆਂ ਦੁਰੀਆਂ ਦਾ ਚੱਕ ਕੇ ਸਾਂਭ ਦਿਆ ਕਰ। ਕੋਈ ਆ ਕੀ ਕਹੂਗਾ?
ਧੋ ਕੇ ਧਰੂੰਗੀ ਹੁਣ। ਧੋ ਕੇ ਧਰ ਦੂੰਗੀ ਹੁਣ। ਦੱਸ।
ਧੋ ਕੇ ਧਰ ਦੂਗੀ।
ਹੁਣ ਕੱਪੜਾ ਤਾਂ ਧੋ ਕੇ ਸਾਂਭਿਆ ਜਾਂਦਾ।
ਕੀ ਹੋ ਗਿਆ? ਸਾਰਾ ਦਿਨ ਹੀ ਲੜਦੇ ਰਹਿੰਦੇ ਹੋ ਤੁਸੀਂ।
ਆਹੀ ਨਹੀਂ ਸਾਰਾ ਦਿਨ ਲੋਟ ਆਉਂਦਾ ਇਹਦਾ, ਦੱਸ ਕਿੰਨਾ ਕੁ ਕੰਮ ਹੈਗਾ।
ਲੈ, ਕੰਮਾਂ ਨੂੰ ਇਹ ਤੜਫੀ ਜਾਂਦਾ ਹੈਗਾ। ਹੁਣ ਕੰਮ ਤਾਂ ਉਹੀ ਗੱਲ ਕਰੇ ਤੇ ਨਿਬੜਦੇ ਨੇ। ਹੁਣ ਮੈਨੂੰ ਐ ਦੱਸ ਵੀ ਇਹ
ਉਹ ਡੂਢ ਘੰਟਾ ਹੋ ਗਿਆ, ਤਹਿ ਨਹੀਂ ਲੱਗੀਆਂ, ਲੈ ਚਾਰ ਤਹਿਾਂ ਲਾਈਆਂ ਨੇ।
ਡੈਡੀ ਫਿਰ ਕੰਮ ਤਾਂ ਕਰਨੇ ਨੇ, ਕੱਲੀ ਜਣੀ ਹੈਗੀ ਆ ਵਿਚਾਰੀ ਉਹ। ਸਾਰੇ ਕੱਪੜੇ ਉਹਨੇ ਧੋਤੇ, ਇੰਨਾ ਤਾਂ ਉਹ ਗਰਾ ਲੱਗ ਰਿਹਾ ਸੀ ਕੱਪੜਿਆਂ ਦਾ।
ਉਹ ਹੀ ਰਿਗਲ ਹੈ, ਲੈ ਦੇਖ ਬਟਨ ਲਾਉਂਦੀ ਹੁੰਦੀ।
ਲੈ ਫਿਰ ਹੋਰ ਹੁਣ।
ਮੇਰੀ ਗੱਲ ਸੁਣੋ, ਵੱਡੇ ਵੀਰੇ ਦਾ ਵਿਆਹ ਕਦੋਂ ਕਰਾਂਗੇ ਆਪਾਂ?
ਕਿਉਂ, ਕੀ ਕਾਹਲੀ ਹੋ ਗਈ ਤੈਨੂੰ ਉਹਦੇ ਵਿਆਹ ਦੀ?
ਤੈਨੂੰ ਬੜੀ ਕਾਹਲੀ ਹੋ ਗਈ ਕੁੜੀਏ, ਕੋਈ ਨਾ ਹੋ ਜਾਊਗਾ ਵਿਆਹ, ਕਰ ਦਿਆਂਗੇ ਜਦੋਂ ਕਰਨਾ ਹੋਇਆ।
ਮੈਨੂੰ ਤਾਂ ਕੀ ਕਾਹਲੀ ਸੀਗੀ, ਉਹ ਮੇਰੀ ਸਹੇਲੀ ਦੇ ਭਰਾ ਦਾ ਵਿਆਹ ਹੈਗਾ।
ਫਿਰ?
ਮੈਂ ਤਾਂ ਐਂ ਕਹਿੰਦੀ ਸੀ ਆਪਣੇ ਵਾਲੇ ਵੱਡੇ ਦਾ ਵੀ ਕਰ ਦੋ, ਉਹ ਵੀ ਵਿਹਲਾ ਫਿਰਦਾ, ਕੀ ਤਾਂ ਵਿਆਹ ਤੋਂ ਬਾਅਦ ਸੁਧਰੀ ਜਾਵੇ।
ਹੁਣ ਵਿਆਹ ਕਰਨ ਵਾਸਤੇ ਸੀ, ਅਗਲਾ ਇਹਦਾ ਘਸਾੜ ਦੇਖ ਕੇ ਮੁੜ ਗਿਆ। ਕੀ ਕਰੀਏ ਆਪਾਂ, ਕਿਹਦੋਂ ਜਾ ਕੇ ਚੱਕ ਲਈਏ ਘਰੋਂ?
ਫਿਰ ਹੁਣ ਐ ਥੋੜੀ ਡੈਡੀ ਵੀ ਜੇ ਇੱਕ ਮੁੜ ਗਿਆ ਫਿਰ ਹੁਣ ਉਹਦੇ ਰਿਸ਼ਤੇ ਦੀ ਗੱਲ ਇਹ ਨਹੀਂ ਤੋਰਨੀ ਹੈਗੀ, ਕਿਤੇ ਹੋਰ ਤੋਰ ਲਓ।
ਭਾਈ ਕਿਹਾ ਹੋਇਆ।
ਵਾਧੂ ਕੁੜੀਆਂ ਨੇ ਜਹਾਨ ਤੇ।
ਉਹ ਕਿਹਾ ਹੋ ਗਿਆਗਾ, ਜੇ ਕੋਈ ਆਊ ਫੇਰ ਹੀ ਹੈ।
ਕੋਈ ਹੋਰ ਦੇਖ ਦੇਖ ਲਾਂਗੇ ਭਾਈ, ਜੇ ਕੋਈ ਆਊਗਾ ਤਾਂ ਕਰ ਦਾਂਗੇ।
ਹਾਂ, ਤਾਂ ਹੀ ਤੈਨੂੰ ਸਮਝਾਉਣੇ ਆ, ਉਹਦੇ ਕੰਜਰ ਨਾਲ ਜਲੂਸ ਕੱਢ ਕੇ ਆਉਂਦਾ ਤਾਂ ਹੋ ਗਿਆ ਸੀਗਾ ਰਿਸ਼ਤਾ, ਉਹ ਤਾਂ ਤਿਆਰ ਸੀ ਵਿਚਾਰੇ।
ਹੋਰ
ਫਿਰ ਆਪਾਂ ਐ ਕਰਦੇ ਆ, ਲਾਡੀ ਦਾ ਪਹਿਲਾਂ ਕਰ ਦਿੰਨੇ ਆ, ਇਹ ਤਾਂ ਰਹਿਣ ਦੋ।
ਐਂ ਕਿਵੇਂ ਹੋ ਜਾਊਗਾ ਲਾਡੀ ਦਾ ਪਹਿਲਾਂ? ਦਿਮਾਗ ਖਰਾਬ ਹੈ ਤੇਰਾ। ਅਗਲਾ ਕੀ ਕਹੂਗਾ ਵੀ ਵੱਡੇ ਨੂੰ ਕਿਉਂ ਛੱਡਿਆ?
ਹੋਰ ਲੋਕ ਗੱਲਾਂ ਲੱਗ ਜਾਂਦੇ ਨੇ ਭਾਈ ਕਰਨ। ਦੱਸ।
ਉਹਨੂੰ ਪੁੱਛ ਵੀ ਲਓ, ਅਗਲਾ ਕੀ ਪਤਾ ਲੱਭੀ ਬੈਠਾ ਹੋਵੇ ਕੋਈ।
ਕੌਣ ਲੱਭੀ ਬੈਠਾ ਹੋਊਗਾ? ਟੰਗਾਂ ਨਹੀਂ ਤੋੜ ਦੂੰ ਮੇਰੇ ਸਾਲਿਆਂ ਦੀਆਂ। ਇਹੋ ਜਿਹਾ ਜਲੂਸ ਮੈਂ ਨਹੀਂ ਕੱਢਣ ਦਿੰਦਾ ਘਰੇ।
ਨਾਲੇ ਵੀਰ ਆਪਣੇ ਘਰੇ ਨਹੀਂ ਇਹੋ ਜਿਹਾ ਰਿਵਾਜ ਹੈਗਾ, ਮੈਂ ਤੈਨੂੰ ਦੱਸਾਂ, ਕੁੜੀਆਂ ਕਾੜੀਆਂ ਪਸੰਦ ਕਰਨ ਵਾਲਾ।
ਲੈ ਮੈਂ ਤਾਂ ਨਾਰਮਲ ਗੱਲ ਕਰੀ ਹੈ, ਤੁਸੀਂ ਦੋਏ ਜਣੇ ਮੇਰੇ ਗਲੇ ਪੈ ਗਏ, ਦੱਸ।
ਤੇਰੇ ਵਾਸਤੇ ਨਾਰਮਲ ਹੋਊ ਭਾਈ, ਆਪਣੇ ਘਰ ਵਾਸਤੇ ਨਾਰਮਲ ਨਹੀਂ ਹੈਗਾ। ਇੱਥੇ ਨਹੀਂ ਆਪਣੇ ਕੋਈ ਰਿਸ਼ਤੇਦਾਰੀਆਂ 'ਚ ਨਹੀਂ ਇਹੋ ਜਿਹਾ ਜਲੂਸ ਕੱਢਿਆ ਕਿਸੇ ਨੇ।
ਡੈਡੀ ਮੈਂ ਤਾਂ ਉਹ ਪੁੱਛਦੀ ਸੀਗੀ।
ਪੁੱਛਦੀ ਸੀ ਹੂੰ, ਮਤਲਬ ਹੀ ਨਹੀਂ ਤੇਰਾ ਇਹੋ ਜਿਹੀ ਗੱਲ ਕਰਨ ਦਾ।
ਨਹੀਂ ਕਰਦੀ, ਚੱਲ ਮੈਂ ਅੱਗੇ ਤੋਂ। ਫਿਰ ਅਗਲਿਆਂ ਦੀ ਅਰੇਂਜ ਮੈਰਿਜ ਕਰ ਦੋ, ਜਿਹੜੇ ਹੋ ਰਹੇ ਨੇਗੇ।
ਕਰਦੀ ਨਹੀਂ। ਉਹ ਫਿਰ ਹੁਣ ਕਿਹਦੀ ਚੱਕ ਕੇ ਲਿਆ ਮੈਂ? ਉਹ ਜੇ ਕੋਈ ਪਸੰਦ ਕਰੂ ਫੇਰ ਹੀ ਕੁੜੀ ਦੇਊ ਇਹਨਾਂ ਨੂੰ ਕੋਈ।
ਡੈਡੀ ਦੁਨੀਆ ਤੇ ਕਿਹੜੇ ਵਿਚੋਲੇ ਮੁੱਕ ਗਏ, ਵਾਧੂ ਵਿਚੋਲੇ ਨੇਗੇ, ਨਾਲੇ ਕੁੜੀਆਂ ਵੀ ਵਾਧੂ ਨੇ, ਲੱਖਾਂ ਕੁੜੀਆਂ ਤੁਰੀਆਂ ਫਿਰਦੀਆਂ ਸਾਡੇ ਕਾਲਜ 'ਚ।
ਨਾ ਕੁੜੀਆਂ ਫਿਰਦੀਆਂ ਦਾ ਕੀ ਮਤਲਬ? ਕੁੜੀਆਂ ਇਸੇ ਵਾਸਤੇ ਫਿਰਦੀਆਂ ਨੇ ਤੁਰੀਆਂ ਫਿਰ ਅਗਲੀਆਂ।
ਤੂੰ ਹੀ ਬਣ ਜਾ ਨਾ ਵਿਚੋਲਣ ਫਿਰ ਭਾਈ, ਨਾਲੇ ਕੋਈ ਸ਼ਾਂਪ ਵਗੈਰਾ ਬਾਜੂ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੂੰ ਇਹੋ ਜਿਹਾ ਦਿਮਾਗ ਦੇ ਵਿੱਚ ਆਪਦੇ ਗੰਦ ਪਿੱਲ ਜਿਹਾ ਨਾ ਲਿਆਈ, ਵੱਢ ਕੇ ਦੱਬ ਦੂੰ ਮੈਂ। ਨਾਲੇ ਕਾਲਜ ਕੂਲਜ ਨਹੀਂ ਮੁੜ ਕੇ ਜਾਣ ਦੇਣਾ, ਸਮਝ ਗਈ?
ਮੈਂ ਡੈਡੀ ਇਹੀ ਜਿਹੀ ਗੱਲ ਕਿੱਥੇ ਕੀਤੀ ਹੈਗੀ, ਮੈਂ ਤਾਂ ਉਹ ਨਾਰਮਲ ਗੱਲ ਕਰਦੀ ਸੀਗੀ ਵੀ ਚੱਲ ਭਾਬੀ ਆ ਜੂਗੀ ਘਰੇ, ਤੁਸੀਂ ਤਾਂ ਐਵੇਂ ਗਲ ਪੈ ਗਏ ਮੇਰੇ।
ਨਾਰਮਲ ਕਰਦੀ ਸੀ ਇਹ। ਕੋਈ ਨਾ ਆ ਜਾਣਗੀਆਂ ਜਦੋਂ ਭਾਬੀਆਂ ਨੇ ਆਉਣਾ ਹੋਇਆ। ਤੂੰ ਆਪਦਾ ਧਿਆਨ ਪੜ੍ਹਾਈ ਕਰਨੀ ਦੇ ਜੇ ਪੜ੍ਹਨਾ ਤਾਂ, ਨਹੀਂ ਬਹਿ ਜਾ ਇੱਥੇ ਚੁੱਪ ਕਰਕੇ ਘਰੇ।
ਕਰਦੀ ਕੀ ਆ ਹੁਣ, ਇਹ ਨਸੀਹਤਾਂ ਦੇਣ ਲੱਗ ਗਈ, ਕਰ ਦੋ ਵਿਆਹ। ਵੀ ਕਰ ਦਾਂਗੇ ਵਿਆਹ, ਜਦੋਂ ਹੋਣਾ ਹੋਇਆ ਹੋ ਜਾਊਗਾ।
ਲੈ ਦੇਖ ਲਾ, ਉਹੀ ਰਸਾ ਕੇ ਤੋਰਤੀ ਜਵਾਖੜੀ। ਚੰਗੀ ਗੱਲ ਕਹਿੰਦੀ ਆ ਉਹ ਤਾਂ, ਪਰ ਵਿਆਹੇ ਜਾਣਗੇ, ਪਰ ਫਰਜ਼ ਉਤਰੂਗਾ ਇਹਨਾਂ ਕੰਨੀਓ।
ਮੈਂ ਕਦੋਂ ਕਹਿਣਾ ਵੀ ਮਾੜੀ ਗੱਲ ਕਹਿੰਦੀ ਆ? ਗੱਲ ਤਾਂ ਜਿਹੜੀਆਂ ਗੱਲਾਂ ਕਰਦੀ ਆ ਉਹ ਗੱਲ ਬਾਰੇ ਕਿਹਾ ਮੈਂ ਵੀ ਕੱਲ ਨੂੰ ਤੂੰ ਨਾ ਇਹੋ ਜਿਹਾ ਚੰਦ ਚਾੜ੍ਹ ਦੀਂ।
ਧੀ ਆ ਤੇਰੀ, ਮਾੜਾ ਮੋਟਾ ਦੇਖ ਕੇ ਬੋਲ ਲਾ ਕੁੜੀ ਨੂੰ। ਐ ਨਹੀਂ ਬੋਲਿਆ ਕਰਦੇ ਕੁੜੀਆਂ ਨੂੰ ਜਿਵੇਂ ਤੂੰ ਬੋਲੀ ਜਾਂਦਾ ਹੈਗਾ ਪੁੱਠਾ ਸਿੱਧਾ। ਅੱਜ ਤਾਂ ਤੂੰ ਕਹਿਣਾ, ਕੱਲ ਨੂੰ ਉਹੀ ਲੋਕ ਕਹਿਣਗੇ, ਫਿਰ ਲੋਕਾਂ ਦਾ ਮੂੰਹ ਫੜ ਲੇਗਾ?
ਤਾਂ ਹੀ ਤਾਂ ਮੈਂ ਕਹਿਣਾ ਵੀ ਲੋਕ ਨਾ ਪਹਿਲਾਂ ਕਹਿਣ, ਆਪਾਂ ਹੀ ਸਮਝਾ ਦਿਓ ਇਹਨੂੰ।
ਆਪਾਂ ਸਮਝਾ ਦੋ, ਐ ਸਮਝਾਇਆ ਕਰਦੇ ਨੇ ਜਿਵੇਂ ਤੂੰ ਸਮਝਾਉਣਾ।
ਹੋਰ ਕਿਵੇਂ ਸਮਝਾਉਂਦੇ ਹੁੰਦੇ ਆ? ਤੇਰੇ ਵਾਂਗੂ ਸਮਝਾ ਦਿੰਨਾ। ਪਹਿਲਾਂ ਮੁੰਡਾ ਗਾਲਤਾ ਕੱਢ ਕੱਢ ਕੇ ਗੋਝੀਆਂ ਦੇ ਪੈਸੇ, ਹੁਣ ਕੁੜੀ ਨੂੰ ਪੱਟਦੀ।
ਮੈਂ ਕੀ ਗਾਲਤਾ ਮੁੰਡੇ ਦਾ, ਮੈਨੂੰ ਐ ਦੱਸੀ। ਕੋਈ ਗੱਲ ਹੁਣ ਜਵਾਕਾਂ ਨੂੰ ਕੌਣ ਹੱਥ 'ਚ ਰੱਖੂਗਾ ਐਡੇ ਐਡਿਆਂ ਨੂੰ?
ਗਾਲਤਾ।
ਗੋਦੀ ਚੱਕਣ ਵਾਲੇ ਤਾਂ ਉਹ ਹੈ ਨਹੀਂਗੇ ਵੀ ਭਾਈ ਆਪਾਂ ਗੋਦੀ 'ਚ ਬਿਠਾ ਕੇ ਰੱਖੀਏ।
ਤੈਨੂੰ ਗੋਦੀ ਚੱਕਣ ਨੂੰ ਕਹਿੰਦਾ ਕੌਣ ਆ?
ਗੱਭਰੂ ਹੋ ਰਹੇ ਨੇ।
ਮੈਂ ਤੈਨੂੰ ਐ ਕਹਿਣਾ ਵੀ ਕੋਈ ਪੈਸਾ ਟਕਾ ਨਾ ਦਿਆ ਕਰ, ਜਿਹੜੀ ਗੱਲ ਹੁੰਦੀ ਆ ਪਹਿਲਾਂ ਮੈਨੂੰ ਦੱਸਿਆ ਕਰ।
ਜਦੋਂ ਹੁਣ ਮੰਗ ਕੇ ਲੈ ਜਾ ਜਵਾਕ, ਮੈਂ ਕਿਵੇਂ ਜਵਾਬ ਦੇ ਦਾਂ ਪੈਸੇ ਨੂੰ?
ਮੁੰਡੇ ਦਾ ਕਹਿਣਗੇ ਵੀ ਖੂਹ 'ਚ ਛਾਲ ਮਾਰਗਾ ਫਿਰ, ਨਹੀਂ ਮੇਰਾ ਖਹਿੜਾ ਛੁੱਟੂਗਾ।
ਆ ਤੂੰ ਤਾਂ ਖਹਿੜਾ ਛਡਾਉਣ ਨੂੰ ਰਹਿਣਾ ਮੇਰੇ ਤੋਂ ਹਰ ਟਾਈਮ।
ਹਾਂ। ਗੱਲਾਂ ਕਰਦੀ। ਤੈਨੂੰ ਪਤਾ ਤਾਂ ਹੈਗਾ ਵੱਡੇ ਦੇ ਲੱਛਣ ਹੈ ਨਹੀਂਗੇ, ਉਹਨੂੰ ਨਾ ਪੈਸੇ ਦਿਆ ਕਰ, ਛੋਟੇ ਨੂੰ ਪੈਸੇ ਦੇ ਦੇ, ਮੈਂ ਜਮਾ ਨਹੀਂ ਕਹਿੰਦਾ ਤੈਨੂੰ।
ਜੇ ਮੈਂ ਨਾ ਪੈਸੇ ਦਊਂਗੀ, ਚੱਲ ਠੀਕ ਆ, ਮੈਂ ਤਾਂ ਨਹੀਂ ਦਿੰਦੀ ਉਹਨੂੰ ਪੈਸੇ ਤੇਰੇ ਕਹੇ ਤੋਂ। ਕੱਲ ਨੂੰ ਉਹੀ ਗੱਲ ਆ, ਜਵਾਕ ਬਾਹਰ ਲੋਕਾਂ ਤੋਂ ਪੈਸੇ ਮੰਗੂਗਾ ਜਾਂ ਚੋਰੀਆਂ ਕਰੂਗਾ, ਫਿਰ ਤੇਰੀ ਬੇਇੱਜ਼ਤੀ ਨਹੀਂ ਹੋਊਗੀ ਕਿਸੇ ਗੱਲ 'ਚ? ਘਰੋਂ ਤਾਂ ਉਹਨੂੰ ਪੈਸਾ ਦਿੰਦੇ ਨਹੀਂ ਹੈਗੇ, ਚੱਲ ਆਪਾਂ।
ਫਿਰ ਗੱਲ ਤਾਂ ਉਹੀ ਆ, ਜਦੋਂ ਖਰਚੇ ਤੋਂ ਓਵਰ ਪੈਸੇ ਦਿੱਤੇ ਆ ਗਏ ਤਾਂ ਉਹ ਨਸ਼ੇ ਹੀ ਕਰਨ ਲੱਗਿਆ, ਹੋਰ ਕੀ ਕਰਨ ਲੱਗਿਆ? ਚੋਰੀਆਂ ਕਰੂ, ਆਪੇ ਛਿੱਤਰ ਖਾ ਲੂ, ਘਰੋਂ ਪੈਸੇ ਨਾ ਦੇਈਂ ਉਹਨੂੰ ਪਰ।
ਮੈਂ ਤਾਂ ਜਮਾ ਨਹੀਂ ਦਿੰਦੀ, 1 ਰੁਪਈਆ ਵੀ ਨਹੀਂ ਦਿੰਦੀ ਹੈਗੀ। ਫਿਰ ਉਹੀ ਗੱਲ ਆ, ਚੱਲ ਤੂੰ ਕਹਿਣਾ ਕਿ ਵੱਡੇ ਨੂੰ ਪੈਸੇ ਨਾ ਦੇ, ਛੋਟੇ ਨੂੰ ਦੇ, ਇਹ ਤੂੰ ਫਰਕ ਨਹੀਂ ਕਰ ਰਿਹਾ ਹੈ ਦੋਨੇ ਜਵਾਕਾਂ 'ਚ?
ਫਰਕ ਨਹੀਂ ਕਰ ਰਿਹਾ, ਉਹਦੇ ਵਿਸ਼ਵਾਸ ਤਾਂ ਹੈਗਾਗਾ ਛੋਟੇ ਤੇ, ਉਹ ਪੜ੍ਹਦਾਗਾ, ਇਹਦੇ ਵਾਂਗੂ ਨਸ਼ੇ ਨਹੀਂ ਕਰਦਾਗਾ।
ਪਤਾ ਨਹੀਂ ਕਿਸੇ ਨੇ ਜ਼ਹਿਰ ਇਹਨੇ ਉਦੋਂ ਪਿਆ ਤੀ, ਪਤਾ ਨਹੀਂ ਨਾ ਪਿਆ ਤੀ, ਹੁਣ ਨਸ਼ਿਆਂ ਤੇ ਆ ਗਿਆ ਉਹਦੇ ਅੱਦੇ।
ਮੈਨੂੰ ਤਾਂ ਕੋਈ ਪਿਆ ਨਾ ਗਿਆ, ਜਾਂ ਛੋਟੇ ਨੂੰ ਨਾ ਕੋਈ ਪਿਆ ਗਿਆ, ਜਾਂ ਤੈਨੂੰ ਨਾ ਕੋਈ ਵਿਸਕੀ ਪਿਆ ਗਿਆ। ਜੇ ਆਪਦੀ ਜੀਭ ਲਮਕਦੀ ਆ ਤਾਂ ਪੀਂਦਾ ਅਗਲਾ।
ਮੁੰਡੇ ਖੁੰਡੇ ਇਕੱਠੇ ਹੋਏ ਖਾ ਪੀ ਲੈਣਗੇ ਫਿਰ।
ਹਾਂ। ਉਹ ਚੱਲ ਯਾਰ, ਮੇਰੇ ਨਾਲ ਦਿਮਾਗ ਖਰਾਬ ਨਾ ਕਰ, ਤੂੰ ਆ ਕੰਮ ਕਰ ਲੈ, ਤੈਨੂੰ ਤਾਂ ਬਹਾਨਾ ਚਾਹੀਦਾ ਹੁੰਦਾ, ਤੈਹਾਂ ਮਾਰ ਲਾ, ਤੜਕੇ ਦੀ ਬੈਠੀ ਆ ਇੱਥੇ, ਹੋਰ ਵੀ ਕੰਮ ਕਰ ਲਾ ਉੱਠ ਕੇ।
ਜਵਾਕਾਂ ਦੀ ਬਾਤ ਪਿਆ ਰਹਿੰਦਾ ਹਰ ਵਕਤ, ਜਵਾਕਾਂ ਦੀ ਬਾਤ ਪਿਆ ਰਹਿੰਦਾ ਹੈਗਾ, ਹੋਰ ਤਾਂ ਕੋਈ ਕੰਮ ਨਹੀਂ ਹੈਗਾ ਇਹਨੂੰ। ਕਦੇ ਕੁੜੀ ਦੇ ਬਾਤ ਪੈ ਜੂ, ਕਦੇ ਮੁੰਡਿਆਂ ਦੇ ਬਾਤ ਪੈ ਜੂਗਾ, ਬਸ ਮਾਂ ਵਰਗਾ ਆ, ਹੋਰ ਕੀ ਆ। ਜੈ ਜੀ ਉਹ ਤੀ ਜੈ ਵੱਡੜੀ, ਸਾਰਾ ਦਿਨ ਮੇਰੇ ਦੁਆਲੇ ਚੜੀ ਰਹਿੰਦੀ ਤੀ, ਉਹੇ ਜੀ ਇਹ ਹੈਗਾ। ਹੁਣ ਇਹਨੇ ਜਵਾਕਾਂ ਤੇ ਲਾ ਰੱਖਿਆ ਹੈਗਾ ਦੰਦਾ। ਪਹਿਲਾਂ ਉਹ ਜੈ ਰੋਈ ਮੇਰੇ ਤੇ ਦੰਦਾ ਧਰੀ ਰੱਖਦੀ ਹਰ ਵਕਤ, ਆਪ ਤਾਂ ਮਰ ਗਈ ਨਪੁੱਤਿਆਂ ਦੀ। ਨਹੀਂ ਫਿਰ।
ਮੇਰੇ ਤੋਂ ਨਹੀਂ ਹੁਣ ਕੋਈ ਗੱਲ ਹੁੰਦੀ ਹੈਗੀ। ਮੈਂ ਕੋਸ਼ਿਸ਼ ਕਰਨੀ ਸੀ, ਕੋਸ਼ਿਸ਼ ਕਰ ਲਈ, ਹੁਣ ਮੇਰੇ ਹੱਥ ਖੜੇ ਨੇ। ਜੇ ਗੱਲ ਕਰਨੀ ਹੈ ਤਾਂ ਕਰ ਲਓ ਆਪਦੀ।
ਮੈਂ ਦੱਸ ਕਿਹਦੇ ਨਾਲ ਗੱਲ ਕਰਾਂ? ਮੈਂ ਤਾਂ ਆਪਦੇ ਪਰਿਵਾਰ ਨਾਲ ਹੀ ਗੱਲ ਕਰ ਸਕਦਾ, ਉਹ ਮੈਂ ਕਰੀ ਜਾਂਦਾ। ਹੁਣ ਮੇਰੀ ਮਾਂ ਨਾਲ ਗੱਲ ਕਰੀ ਤੀ, ਉਹਨੇ ਆਉਂਦੇ ਨੂੰ ਇਹ ਸ਼ਾਂਪ ਪਾਤੀ ਮੈਨੂੰ। ਕਹਿੰਦੀ ਹਾਂ ਹਾਂ, ਕਹਿੰਦੀ ਕੋਈ ਨਾ, ਤੂੰ ਕਹਿ ਕੇ ਤਾਂ ਦਿਖਾ ਮੈਨੂੰ, ਤੂੰ ਇੱਕ ਵਾਰ ਘਰੇ ਤਾਂ ਵੜ ਜਿਹਦੇ ਨਾਲ ਵਿਆਹ ਕਰਾਉਣ ਨੂੰ ਕਹਿੰਦਾ, ਕਹਿੰਦੀ ਲੱਤਾਂ ਨਹੀਂ ਤੋੜ ਦੂੰ ਤੇਰੀਆਂ, ਨਾ ਘਰੇ ਵੜਨ ਦੇਵਾਂ ਤੈਨੂੰ, ਨਾ ਵੜਨ ਦੇਵਾਂ ਉਹਨੂੰ।
ਆਪਦੇ ਪਰਿਵਾਰ ਨਾਲ ਗੱਲ ਕਰਕੇ ਨਹੀਂ ਸਰਨਾ, ਵਿਆਹ ਮੇਰੇ ਨਾਲ ਕਰਾਉਣਾ, ਮੇਰੇ ਪਰਿਵਾਰ ਨਾਲ ਗੱਲ ਕਰਨੀ ਪਊਗੀ।
ਲੈ, ਤੂੰ ਗੱਲ ਕਰਨਾ ਆਪਦੇ ਪਰਿਵਾਰ ਨਾਲ, ਜੇ ਤੇਰਾ ਪਰਿਵਾਰ ਮਾੜਾ ਮੋਟਾ ਮੈਨੂੰ ਕਹੂਗਾ ਵੀ ਠੀਕ ਆ, ਚੱਲ ਕੋਈ ਨਹੀਂ ਭਾਈ, ਆ ਕੇ ਆ ਜਾ, ਮਿਲਦੇ ਆ, ਬੈਠ ਕੇ ਗੱਲਬਾਤ ਕਰਦੇ ਆ, ਫੇਰ ਹੀ ਆਊਂ ਮੈਂ। ਮੈਂ ਜੂਤ ਖਾਣੇ ਨੇ ਇਹਨਾਂ ਤੋਂ।
ਮੇਰਾ ਬਾਪ ਬੈਠ ਕੇ ਗੱਲ ਕਰਨ ਵਾਲਾ ਨਹੀਂ ਹੈਗਾ। ਮੈਂ ਵੀਰੇ ਦੇ ਵਿਆਹ ਦੀ ਗੱਲ ਛੇੜੀ ਸੀ ਤੇ ਮੈਨੂੰ ਕਹਿੰਦਾ ਤੈਨੂੰ ਐਂ ਗੱਡ ਦੂੰ ਜਿਉਂਦੀ ਨੂੰ ਧਰਤੀ 'ਚ ਮੈਂ।
ਜਿਹੜਾ ਹੁਣ ਤੂੰ ਐਂ ਲਾ ਲੈ, ਚੱਲ ਤੇਰਾ ਪਿਓ ਤੈਨੂੰ ਐਂ ਕਹਿੰਦਾ ਵੀ ਜਿਉਂਦੇ ਨੂੰ ਧਰਤੀ 'ਚ ਗੱਡ ਦੂੰ, ਤੂੰ ਮੈਨੂੰ ਕਹਿਣੀ ਆ ਵੀ ਮੈਂ ਉਹਦੇ ਨਾਲ ਗੱਲ ਕਰਾਂ, ਕਿ ਮੇਰੇ ਜੌਂ ਟੰਗਾਉਣੇ ਨੇ ਤੈਂ?
ਮੈਂ ਤਾਂ ਕੁੜੀਆਂ, ਮੁੰਡੇ ਤੇ ਕੁੜੀਆਂ 'ਚ ਬਹੁਤ ਫਰਕ ਹੁੰਦਾ। ਕੁੜੀਆਂ ਦਾ ਤੁਹਾਨੂੰ ਪਤਾ ਉਹੀ ਨਹੀਂ ਸਹੀ ਸਮਝਿਆ ਜਾਂਦਾ ਹੈਗਾ, ਇਹੋ ਜਿਹੀ ਗੱਲਾਂ ਕਰਦੇ ਨੇ ਉਦੋਂ।
ਛਿੱਤਰ ਨਹੀਂ ਦੇਖਦਾ ਹੁੰਦਾ ਵੀ ਮੂਹਰੇ ਮੁੰਡਾ ਹੈ ਕਿ ਕੁੜੀ ਹੈ, ਉਹ ਤਾਂ ਉਹਦੀ ਪੈਂਦਾ ਫਿਰ। ਉਹ ਮੇਰੀ ਗੱਲ ਸੁਣ, ਤੂੰ ਬਾਕੀ ਗੱਲਾਂ ਛੱਡ, ਜੇ ਤਾਂ ਤੇਰੇ ਪੱਲੇ ਕੋਈ ਗੱਲ ਹੁੰਦੀ ਹੈ ਨਾ ਤਾਂ ਕਰ ਲੈ, ਨਹੀਂ ਹੁੰਦੀ ਭਾਈ ਮੇਰਾ ਤਾਂ ਜਵਾਬ ਹੈ ਫਿਰ। ਆਪਣੇ ਤੋਂ ਨਹੀਂ ਦੇਖ ਤਰਲੇ ਹੁੰਦੇ ਤੈਨੂੰ ਐਵੇਂ।
ਨਾ ਐ ਕਿਵੇਂ ਜਵਾਬ ਹੈਗਾ? 2-3 ਸਾਲ ਮੇਰਾ ਟਾਈਮ ਖਰਾਬ ਕਰਕੇ ਹੁਣ ਤੇਰਾ ਜਵਾਬ ਹੈ ਸਰਦਾਰ ਦਾ? ਤੇਰਾ ਮੈਂ ਜਲੂਸ ਨਹੀਂ ਕੱਢ ਦੂੰਗੀ।
ਲੈ, ਆਹ ਕੀ ਗੱਲ ਬਣੀ ਵੀ ਮੈਂ ਜਲੂਸ ਕੱਢ ਦੂੰ? ਮੈਂ ਕੀ ਮਾੜਾ ਕਰਤਾ ਤੇਰਾ? ਤੈਨੂੰ ਐਂ ਕਿਹਾ ਵੀ ਘਰਦਿਆਂ ਨੂੰ ਮਨਾ ਲੈ। ਹੁਣ ਜੇ ਤੇਰੇ ਘਰਦੇ ਨਹੀਂ ਮੰਨਦੇ ਤਾਂ ਇਹਦੇ ਮੇਰਾ ਦੋਸ਼ ਹੈ ਕੋਈ?
ਫੇਰ ਜੇ ਨਹੀਂ ਮੰਨਦੇ, ਤੂੰ ਐ ਵੀ ਤਾਂ ਕਹਿ ਸਕਦਾ ਸੀ ਮੈਂ ਆਪੇ ਮਨਾ ਲੂੰ। ਤੂੰ ਤਾਂ ਕਹਿੰਦਾ ਰਹਿਣ ਦੇ ਫਿਰ, ਇਹ ਕਿੱਧਰ ਦੀ ਗੱਲ ਹੋਈ?
ਆਹ ਕਹਿੰਦੀ ਆਪੇ ਮਨਾ ਲੂੰ। ਤੂੰ ਤਾਂ ਆਪਦੇ ਆਪ ਕਹਿਣੀ ਆ ਵੀ ਹਾਂ ਮੈਂ ਜਾ ਕੇ ਉਖਲੀ 'ਚ ਸਿਰ ਦੇ ਦਾਂ, ਉਹ ਗੱਲ ਕਰਦੀ ਆ ਤੂੰ ਤਾਂ। ਆਪਦੇ ਆਪ ਕਿਵੇਂ ਮਨਾ ਲੂੰਗਾ ਮੈਂ? ਤੂੰ ਮਾੜਾ ਮੋਟੀ ਗੱਲ ਕਰ।
ਤਾਰੀ, ਮੇਰੀ ਗੱਲ ਸੁਣ ਲੈ, ਮੈਨੂੰ ਤੇਰੇ ਲੱਛਣ ਲੱਗਦੇ ਨਹੀਂ ਸਹੀ। ਤੂੰ ਨਾ ਜਦੋਂ ਦਾ
ਕੀ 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 ਜਦੋਂ ਦਾ?
ਜਦੋਂ ਦਾ ਤੂੰ ਅੱਡ ਕਲਾਸ 'ਚ ਹੋਇਆ।
ਆ ਬਸ ਰਹਿਣ ਦਿਆ ਕਰ, ਮੈਨੂੰ ਪਤਾ ਜਾ ਕੇ ਤੇਰੀ ਤਾਂ ਸੋਚ ਉੱਥੇ ਹੀ ਟਿਕ ਜਾਂਦੀ ਆ ਵੀ ਹਾਂ ਬਸ ਮੈਂ ਹੋਰ ਕਿਸੇ ਕੁੜੀ ਨਾਲ ਗੱਲ ਕਰਨ ਨੂੰ ਫਿਰਦਾ, ਹੋਰ ਨਾਲ ਵਿਆਹ ਕਰਾਉਣ ਨੂੰ ਫਿਰਦਾ। ਪਹਿਲਾਂ ਤੇਰੇ ਵਾਲਾ ਤਾਂ ਪੂਰ ਚੜ ਜੇ, ਹੋਰ ਬਾਰੇ ਤਾਂ ਫੇਰ ਸੋਚਾਂ।
ਅੱਜ ਕੱਲ੍ਹ ਦੇ ਮੁੰਡੇ ਹੀ ਹੁੰਦੇ ਨੇਗੇ।
ਆਹ।
ਜੇ ਤੇਰੀ ਕਿਤੇ ਹੋਰ ਗੱਲ ਵੀ ਹੈਗੀ ਨਾ ਤਾਂ ਤੂੰ ਮੈਨੂੰ ਦੱਸ ਦੇ ਹੁਣੀ।
ਉਹ ਮੇਰੀ ਕਿਤੇ ਗੱਲ ਨਹੀਂ ਬਾਬਾ ਗੁਰੂ, ਮੈਂ ਤਾਂ ਤੈਨੂੰ ਇੱਕ ਗੱਲ ਹੀ ਕਰਦਾ ਵੀ ਜੇ ਤਾਂ ਘਰ ਦੇ ਤੇਰੇ ਸੌਖੇ ਮੰਨਦੇ ਆ ਤਾਂ ਠੀਕ ਆ ਭਾਈ, ਨਹੀਂ ਫਿਰ ਦੂਜਾ ਰਸਤਾ ਇਹ ਆ ਵੀ ਭੱਜ ਕੇ ਵਿਆਹ ਕਰਾ ਲੈਣਾ। ਜੇ ਉਹ ਨਹੀਂ ਤੂੰ ਰਾਜੀ ਹੈਗੀ ਤਾਂ ਤੀਜਾ ਰਸਤਾ ਇਹ ਆ, ਤੂੰ ਆਪਦੇ ਰਾਹ ਮੈਂ ਆਪਦੇ ਰਾਹ।
ਆਪਦੇ ਆਪਦੇ ਰਾਹ ਨਹੀਂ, ਵਿਆਹ ਤਾਂ ਜੇ ਮੈਂ ਕਰਾਉਣਾ ਮੈਂ ਤੇਰੇ ਨਾਲ ਹੀ ਕਰਾਉਣਾ, ਨਹੀਂ ਪਰ ਦੇਖ ਲਾਂਗੇ ਕਿੱਦਾਂ ਕਰਨਾ।
ਕੀ? ਆਹ ਕੀ ਮਤਲਬ ਵੀ ਦੇਖ ਲਾਂਗੇ ਕਿੱਦਾਂ ਕਰਨਾ, ਕਿੱਦਾਂ ਇੱਦਾਂ ਕਰਨਾ, ਕੋਈ ਗੱਲ ਹੈ ਇਹ?
ਹਾਂ, ਜਿਵੇਂ ਤੂੰ ਮੈਨੂੰ ਲਾਰੇ ਲਾਈ ਗਿਆ, ਮੈਂ ਲਾਈ ਜਾਊਂਗੀ ਤੈਨੂੰ ਫਿਰ। ਇਹ ਨਾ ਸੋਚ ਲਈ ਵੀ ਤੇਰਾ ਕਿਤੇ ਹੋਰ ਵਿਆਹ ਹੋਣ ਦੇ ਦੂੰਗੀ ਮੈਂ।
ਲਾਰਿਆਂ ਵਾਲੀ ਮੇਰੀ ਗੱਲ ਸੁਣ, ਤੂੰ ਮੇਰੀ ਮਾਂ ਨੂੰ ਨਹੀਂ ਜਾਣਦੀ, ਉਹ ਕਿਹੋ ਜਿਹੀ ਹੈਗੀ ਆ। ਉਹਨੇ ਮੇਰਾ ਬਾਹਲਾ ਲੰਮਾ ਟਾਈਮ ਨਹੀਂ ਦੇਖਣਾ, ਉਹਨੇ ਮਿੰਟ ਮਾਰਨਾ ਮੇਰਾ ਵਿਆਹ ਕਰਨ ਨੂੰ। ਮੈਂ ਤੈਨੂੰ ਹੁਣ ਕਹੀ ਜਾਂਦਾ, ਹੁਣ ਤੈਨੂੰ ਲੱਗਦੀ ਆ ਚੌੜ।
ਫਿਰ ਤੇਰੀ ਮਾਂ ਮੈਨੂੰ ਵੀ ਨਹੀਂ ਜਾਣਦੀ ਹੈਗੀ, ਮੈਨੂੰ ਤੇਰੇ ਘਰੇ ਆਉਣਾ ਬੇਸ਼ੱਕ ਮਨਜ਼ੂਰ ਹੈ।
ਉਹ ਵਗ ਜਾ ਵਗ ਜਾ, ਆਪਦਾ ਪਿਓ ਤਾਂ ਤੇਥੋਂ ਮਨਾਇਆ ਨਹੀਂ ਜਾਂਦਾ, ਤੂੰ ਮੇਰੇ ਘਰੇ ਆਏਂਗੀ।
ਹਾਂ। ਚੱਲ ਕੋਈ ਨਾ, ਤਾਂ ਟਾਈਮ ਹੀ ਦੱਸੂਗਾ।
ਚੱਲ ਚੰਗਾ, ਮੇਰੀ ਗੱਲ ਸੁਣ, ਜਿੱਦਾਂ ਹੀ ਨਾ ਕਰੀ। ਚੱਲ ਬੁੱਗੇ ਦੱਸ ਕੀ ਕਹਿੰਦੇ ਨੇ?
ਕੀ ਦੱਸਾਂ?
ਕੀ ਕਹਿੰਦੇ ਨੇ ਹੁਣ?
ਉਹ ਨਹੀਂ ਮੰਨਦੇ, ਮੈਂ ਕਹੀ ਨਹੀਂ ਹੈ ਨਾ, ਕੋਈ ਵਿਚੋਲਾ ਪਾ ਲੈ, ਜੇ ਮਨਾਇਆ ਜਾਂਦਾ ਤਾਂ ਮਨਾ ਲਾ।
ਚੱਲ ਫਿਰ ਐਂ ਦੱਸ ਵੀ ਤੇਰਾ ਪਰਿਵਾਰ ਕਿਹਦੀ ਮੰਨਦਾ ਜ਼ਿਆਦੇ?
ਮੇਰਾ ਪਰਿਵਾਰ ਕਿਸੇ ਦੀ ਨਹੀਂ ਮੰਨਦਾ, ਮੇਰੇ ਬਾਪ ਦੀ ਚੱਲਦੀ ਹੈ ਸਿਰਫ ਇਕੱਲੀ, ਤੇ ਬਾਪ ਮੇਰਾ ਇਹ ਗੱਲਾਂ ਨੂੰ ਜਮਾ ਵੀ ਰਾਜੀ ਨਹੀਂ।
ਚੱਲ ਕੋਈ ਨਹੀਂ, ਦੇਖਦਾ ਫਿਰ, ਕਰਦਾ ਕੋਈ ਹੀਲਾ, ਐਂ ਤਾਂ ਨਹੀਂ ਰਹਿਣਾ।
ਨਾ ਸਾਡੇ ਖਾਨਦਾਨ 'ਚ ਕਹਿੰਦਾ ਅੱਜ ਤੱਕ ਇਹੋ ਜਿਹਾ ਕੰਮ ਹੋਇਆ ਹੈ ਤੇ ਨਾ ਕਹਿੰਦਾ ਮੈਂ ਹੋਣ ਦੇਣਾ।
ਚੱਲ ਕੋਈ ਨਹੀਂ, ਫਿਰ ਦੇਖਦੇ ਆ ਕੀ ਬਣਦਾ। ਫਿਰ ਹੋਰ ਤਾਂ ਕੋਈ ਹੀਲਾ ਹੀ ਨਹੀਂ, ਕੋਈ ਬੰਦਾ ਹੀ ਭਾਲਣਾ ਪਊਗਾ।
ਦੇਖਦੇ ਦੁਖਦੇ ਨਹੀਂ, ਛੇਤੀ ਕਰ ਲੈ ਜਿਹੜਾ ਕੁਛ ਹੁੰਦਾ ਹੈਗਾ, ਵੀ ਕੱਲ ਨੂੰ ਐ ਨਾ ਹੋਵੇ ਵੀ ਮੇਰੇ ਘਰਦੇ ਨੇ ਮੇਰੇ ਖਾਤਰ ਮੁੰਡਾ ਲੱਭਿਆ ਹੋਵੇ।
ਕੋਈ ਨਹੀਂ ਫਿਰ, ਜੇ ਤੇਰੇ ਖਾਤਰ ਮੁੰਡਾ ਲੱਭਣਗੇ, ਕੁੜੀਆਂ ਕਿਹੜਾ ਮੁੱਕ ਗਈਆਂ। ਇਹ ਤਾਂ ਦੋਨੇ ਪਾਸੇ ਇੱਕੋ ਜਿਹੀ ਗੱਲ ਆ, ਊਂ ਨਾ ਡਰਾਬਾ ਜਿਹਾ ਦਿਆ ਕਰ।
ਚਲ ਠੀਕ ਹੈ।
ਕਿਹਦਾ ਫੋਨ ਸੀ?
ਕੀ ਹੋ ਗਿਆ ਵੀਰੇ? ਸਹੇਲੀ ਦਾ ਫੋਨ ਸੀ ਮੇਰੀ ਦਾ।
ਝੂਠ ਨਾ ਬੋਲ, ਫੋਨ ਲਾ ਦੁਬਾਰੇ ਤੇ।
ਲੈ ਫੋਨ ਲਾ, ਐਡੀ ਕਿੱਡੀ ਕੁ ਗੱਲ ਹੈਗੀ, ਸਹੇਲੀ ਨਾਲੇ ਮੈਂ ਗੱਲ ਕਰਦੀ ਸੀ।
ਮੈਨੂੰ 2-3 ਦਿਨ ਹੋ ਗਏ ਤੈਨੂੰ ਨੋਟ ਕਰਦੇ ਨੂੰ, ਜਦੋਂ ਘਰੇ ਕੋਈ ਹੁੰਦਾ ਨਹੀਂ ਤੂੰ ਫੋਨ ਤੇ ਲੱਗੀ ਹੁੰਨੀ ਐ।
ਲੈ ਘਰੇ ਨੇ ਸਾਰੇ, ਮੰਮੀ ਆ ਉਰੇ ਗਈ ਸੀ ਗੁਆਂਢੀਆਂ ਦੇ।
ਗਈ ਸੀ।
ਨਾਲੇ ਤੁਸੀਂ ਹੁਣ ਮੈਂ ਕਿਹੜਾ ਗੇਟ ਲਾ ਕੇ ਲੱਗ ਰਹੀ ਕਰਨ, ਮੈਂ ਤਾਂ ਸ਼ਰੇਆਮ ਬਰਾਂਡੇ 'ਚ ਖੜੀ ਆ।
ਚੋਰੀਆਂ ਚੋਰੀਆਂ ਤਾਂ ਗੱਲਾਂ ਕਰਨ ਲੱਗ ਰਹੀਆਂ, ਜਿਵੇਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਹੁੰਦਾ ਕਿਸੇ ਦਾ।
ਲੈ ਵੀਰੇ, ਚੋਰੀਆਂ ਚੋਰੀਆਂ ਕਿਉਂ ਗੱਲਾਂ ਕਰਨੀਆਂ ਮੈਂ? ਮੈਨੂੰ ਕੀ ਲੋੜ ਹੈ ਨਾਲੇ ਚੋਰੀਆਂ ਚੋਰੀਆਂ ਗੱਲਾਂ ਕਰਨ ਦੀ, ਹੱਦ ਕਰੀ ਨਾ।
ਤੇਰੇ ਭਾ ਦਾ ਨਹੀਂ ਹੋਈ ਗੱਲ, ਉਰਾਂ ਫੜਾ ਫੋਨ।
ਲੈ।
ਕੰਮ ਕਰ।
ਮੇਰੇ ਫੋਨ ਤੋਂ ਕੀ ਕਰਾਉਣਾ ਵੀਰੇ, ਤੂੰ ਫੋਨ ਦੇ ਮੈਨੂੰ ਨਾਲੇ।
ਮੇਰੀ ਗੱਲ ਸੁਣ ਲੈ, ਪੜ੍ਹਨਾ ਹੈ ਪੜ੍ਹ ਲੈ, ਕੋਈ ਚੱਕਰ ਨਹੀਂ, ਪਰ ਫੋਨ ਨਹੀਂ ਮਿਲਦਾ ਹੈਗਾ ਤੈਨੂੰ ਹੁਣ। ਕੰਮ ਕਰ ਆਪਦਾ।
ਜਾ ਪੁੱਤ, ਪਾਣੀ ਦਾ ਗਲਾਸ ਲਿਆ ਕੇ ਦੇ, ਖੜੀ ਹੋ, ਥੱਕ ਗਏ।
ਆਪਦੇ ਲਾਡਲੇ ਨੂੰ ਕਦੋਂ ਲਿਆ ਦੂਗਾ।
ਕੀ ਹੋ ਗਿਆ ਫੇਰ? ਲੜਾਈ ਕਰ ਲਈ ਉਹ? ਮਾੜਾ ਜਿਹਾ ਪਾਸੇ ਜਾਂਦੇ ਨਹੀਂਗੇ, ਤੁਹਾਡੇ ਸਿੰਗ ਫਸਦੇ ਫਸੇ।
ਹੋਣਾ ਕੀ ਹੈ ਡੈਡੀ, ਉਹ ਲਾਡੀ ਦੇਖ ਸੜਾ ਜਿਹਾ ਫੋਨ ਖੋਹ ਲਿਆ ਮੇਰੇ ਤੋਂ। ਉਹਦਾ ਕੀ ਮਤਲਬ ਹੈ ਫੋਨ ਖੋਹਣ ਦਾ ਮੇਰਾ?
ਐਂ ਕਾਹਤੋਂ ਖੋਹ ਲਿਆ ਉਹਨੇ ਫੋਨ?
ਮੈਂ ਆਪਦੀ ਸਹੇਲੀ ਨਾਲ ਲੱਗ ਰਹੀ ਸੀ, ਕਹਿੰਦਾ ਸਾਰਾ ਦਿਨ ਹੀ ਲੱਗੀ ਰਹਿੰਦੀ ਐ ਤੂੰ ਗੱਲਾਂ ਕਰਨ।
ਲੈ ਫਿਰ ਇਹ ਚ ਫੋਨ ਖੋਹਣ ਵਾਲੀ ਕੀ ਗੱਲ ਐ? ਕੁੜੀਆਂ ਕੁੜੀਆਂ ਨਾਲੇ ਗੱਲਾਂ ਕਰਨਗੀਆਂ, ਦੱਸ।
ਮੇਰੇ ਤਾਂ ਫੋਨ ਦਵਾਓ ਤਾਂ ਮੈਨੂੰ ਨਹੀਂ ਪਤਾ ਹੈਗਾ।
ਉਹ ਫੇਰ ਕੀ ਹੋ ਗਿਆ ਜੇ ਖੋਲਿਆ? ਦੇ ਦੂਗਾ ਫੋਨ ਉਹ, ਦੱਸ ਉਹਨੂੰ ਚਾਹੀਦਾ ਹੋਊ ਤਾਂ ਲੈ ਲਿਆ ਹੋਊਗਾ।
ਦਿੰਦਾ ਨਹੀਂ ਕਹਿੰਦਾ।
ਉਹ ਤਾਂ ਆਨੇ ਬਹਾਨੇ ਲੜਦਾ ਹੀ ਰਹਿੰਦਾ ਇਹਦੇ ਨਾਲ, ਕੁੜੀ ਨਾਲ।
ਫੇਰ ਸਾਡੇ ਨਾਲ ਤਾਂ ਕਾਹਦੀ ਲੜਾਈ ਹੈ? ਸਾਨੂੰ ਤਾਂ ਪਾਣੀ ਲਿਆ ਦੇ।
ਮੈਂ ਤਾਂ ਪਹਿਲਾਂ ਫੋਨ ਦਵਾਓ ਬਈ, ਮੈਨੂੰ ਨਹੀਂ ਪਤਾ ਹੈਗਾ।
ਲੈ ਕਹਿੰਦੀ ਫੋਨ ਦਵਾਓ, ਅਸੀਂ ਤੇ ਹਾਏ ਮਰ ਜਾਂਦੇ ਆ ਭਾਈ, ਸਾਨੂੰ ਹੋਰ ਕੀ ਆ ਫਿਰ। ਫੋਨ ਤੈਨੂੰ ਫੋਨ ਮਿਲ ਜੂਗਾ। ਪਾਣੀ ਦੀ ਪਿਆਸ ਲੱਗੀ ਪਈ ਆ, ਕਹਿੰਦੀ ਮੈਨੂੰ ਤਾਂ ਪਹਿਲਾਂ ਫੋਨ ਹੀ ਦਵੋ। ਦੇ ਦੂਗਾ ਫੋਨ।
ਦਿੰਦਾ ਨਹੀਂ ਹੈਗਾ, ਕਹਿੰਦਾ ਮੈਂ ਆ ਗਿਆ, ਪੁੱਛ ਲੈ ਇਹਨੂੰ।
ਮੈਂ ਨਹੀਂ ਦਿੰਦਾ ਇਹ ਫੋਨ ਫੋਨ, ਕੀ ਭਾਲਦੀ ਆ ਫੋਨ ਇਹ? ਦੇਵਾਂ ਫੋਨ?
ਦਿੰਦਾ ਕਿਵੇਂ ਨਹੀਂ ਹੈਗਾ? ਤੂੰ ਆਪ ਕਿਵੇਂ ਰੱਖੀ ਫਿਰਦਾ ਹੈਗਾ?
ਭਾਈ ਮੈਂ ਤਾਂ ਅੱਜ ਪੁੱਛ, ਇਹ ਅੱਜ ਕਰ ਲੋ ਗੱਲ ਚਾਹੇ ਕੱਲ ਨੂੰ, ਮੈਂ ਨਹੀਂ ਫੋਨ ਫੋਨ ਦਿੰਦਾ ਹੈਗਾ ਬਸ।
ਵੇ ਪੁੱਤ।
ਬਈ ਮੇਰਾ ਫੋਨ ਦੇ ਦੇ ਚੁੱਪ ਕਰਕੇ, ਐਵੇਂ ਲੜਾਈ ਪਊਗੀ।
ਮੈਂ ਨਹੀਂ ਦਿੰਦਾ ਹੈਗਾ ਯਾਰ ਫੋਨ।
ਉਹ ਫਿਰ ਪੜਨ ਵਾਸਤੇ ਦੇ ਫੋਨ ਭਾਈ ਇਹਨੂੰ, ਪੜਨ ਵਾਸਤੇ ਫੋਨ ਦਿੱਤਾ ਇਹਨੂੰ।
ਪੜਨ ਵਾਸਤੇ ਤੇ ਕਾਲਜ 'ਚ ਕੀ ਕਰਨ ਜਾਂਦੀ ਹੈ ਫਿਰ ਉੱਥੇ? ਉੱਥੇ ਨਹੀਂ ਪੜ੍ਹ ਕੇ ਆਉਂਦੀ ਹੈਗੀ ਇਹ।
ਓਏ ਆ ਜਿਹੜੀਆਂ ਆਨਲਾਈਨ ਹੁੰਦੀਆਂ ਪੜ੍ਹਾਈਆਂ, ਉਹ ਕਰਨੀਆਂ ਪੈਂਦੀਆਂ, ਉਹ ਤੈਨੂੰ ਨਹੀਂ ਪਤਾ?
ਓਏ ਮੈਨੂੰ ਨਹੀਂ ਪਤਾ, ਸਾਰਾ ਪਤਾ ਹੈ ਮੈਨੂੰ, ਠੀਕ ਹੈ।
ਹੁਣ ਆਨਲਾਈਨ ਪਿੱਛੇ ਕਲਾਸ ਚੱਲ ਰਹੀ ਹੈ ਪੰਚਾਇਤ ਦੀ ਕਿ ਕੀ ਹੋ ਰਿਹਾ ਹੈ? ਮੈਨੂੰ ਦੱਸ ਤਾਂ ਦਿਓ ਯਾਰ।
ਓ ਯਾਰ ਮੈਂ ਫੋਨ ਖੋਹ ਲਿਆ ਇਹ ਤੋਂ, ਗੱਲ ਖਤਮ, ਹੋਰ ਕੀ।
ਕਿਉਂ ਤੈਂ ਫੋਨ ਕਾਹਤੋਂ ਖੋਲਿਆ?
ਓਏ ਫੋਨ ਤੇ ਲੱਗੀ ਪਈ ਸੀ, ਕੋਈ ਘਰੇ ਹੈ ਨਹੀਂ ਸੀਗਾ, ਮੈਂ ਆ ਕੇ ਫੋਨ ਫੜ ਲਿਆ ਤੋਂ।
ਫਿਰ ਕੀ ਹੋ ਗਿਆ, ਕੁੜੀ ਨਾਲੇ ਗੱਲਾਂ ਕਰਦੀ ਹੋਣੀ।
ਫਿਰ ਆਪਦੀ ਸਹੇਲੀ ਦਾ ਫੋਨ ਤੈਨੂੰ ਪੁੱਛਿਆ ਸੀ ਮੈਂ ਕਿੰਨੇ ਵਜੇ ਆਏਂਗੀ ਕੱਲ ਨੂੰ ਕਾਲਜ।
ਫਿਰ ਜਦੋਂ ਮੈਂ ਕਿਹਾ ਸੀ ਫੋਨ ਲਾ ਇਹਨੂੰ, ਫੋਨ ਲਾਇਆ ਕਿਉਂ ਨਹੀਂ ਫਿਰ ਤੈਂ ਮੇਰੇ ਹੁੰਦੇ?
ਫਿਰ ਇਹ ਕਿੱਡੀ ਕੁ ਗੱਲ ਸੀਗੀ?
ਚੰਗਾ।
ਤੂੰ ਬਾਪੂ ਵਾਲਾ ਚੱਕ ਲੈ ਕੁੜੀਏ,
ਫਿਰ ਹੁਣ ਤੂੰ ਕੁੜੀਆਂ ਨਾਲ ਗੱਲਾਂ ਕਰਨੀਆਂ ਨੇ, ਉਹ ਤਾਂ ਕਰੂਗੀ ਆਪਦੀਆਂ ਸਹੇਲੀਆਂ ਨਾਲ ਗੱਲਾਂ ਭਾਈ। ਤੈਨੂੰ
ਠੀਕ ਹੈ।
ਤੂੰ ਬਾਪੂ ਵਾਲਾ ਲੈ ਲੈ।
ਫੋਨ ਲਾ ਕੇ ਫੜਾਵੇ।
ਕਿਉਂ ਲੈਣਾ? ਮੈਂ ਤਾਂ ਆਪਦਾ ਫੋਨ ਲਊਂਗੀ। ਆਪ ਐਡਾ ਚੱਕੀ ਫਿਰਦਾ ਹੈਗਾ ਇੱਟ ਜਿੱਡਾ ਫੋਨ।
ਉਹ ਚੱਲ ਭਾਈ, ਫਿਰ ਤੈਂ ਕਰਨਾ ਵੀ ਕੀ ਹੈਗਾ, ਠੀਕ ਆ, ਉਹ ਫਿਰ ਉਹ ਇੱਥੇ ਕਰ ਲਿਆ ਕਰ ਕੰਮ
ਨਾ ਮੰਨੋ ਫਿਰ।
ਡੈਡੀ ਕਰਨਾ ਕਿਉਂ ਨਹੀਂ ਹੈਗਾ?
ਜਿਹੜਾ ਕਰਨਾ।
100 ਪੜ੍ਹਾਈਆਂ ਕਰਨੀਆਂ ਹੁੰਦੀਆਂ ਨੇ, ਮੈਂ ਆਪ ਤਾਂ ਇਹ ਵਿਹਲੇ ਨੇ। ਪਰ ਕੀ ਨੇ ਫੀਸਾਂ, ਕਦੇ ਕਾਲਜ ਦਾ ਮੂੰਹ ਦੇਖਿਆ ਜਾ ਕੇ ਤੁਸੀਂ?
ਨਾ ਮੈਨੂੰ ਵਿੱਚ ਕਿਉਂ ਖੋਜਦੇ ਹੁੰਦੇ ਹੋ ਤੁਸੀਂ? ਮੈਂ ਨਾ ਇਹਦੇ ਨਾਲ ਆ, ਨਾ ਇਹਦੇ ਨਾਲ ਆ। ਫੋਨ ਇਹਨੇ ਖੋਸਿਆ ਤੇਰਾ, ਇਹਨੂੰ ਕਹਿ ਜਿਹੜਾ ਕੁਛ ਕਹਿਣਾ ਹੈ।
ਬੇ ਮੁੰਡਿਆ, ਦੇ ਦੇ ਫੋਨ ਭਾਈ ਇਹਦਾ, ਕਿਉਂ ਕਲੇਸ਼ ਕਰਾਇਆਗਾ ਉਰੇ?
ਮੈਂ ਅਸਟਾਮ ਤੇ ਲਿਖ ਕੇ ਦੇਵਾਂ ਤੁਹਾਨੂੰ? ਮੈਂ ਤੈਨੂੰ ਕਹਿਤਾ ਮੈਂ ਫੋਨ ਦਿੰਦਾ ਨਹੀਂ ਤਾਂ ਦਿੰਦਾ ਨਹੀਂ ਹੈਗਾ, ਬਸ ਗੱਲ ਖਤਮ।
ਲੈ ਫੋਨ ਨਹੀਂ ਦਿੰਦਾ ਕਹਿੰਦਾ।
ਚੱਲ ਫਿਰ ਦੇ ਦੂਗਾ ਫੋਨ, ਕੰਮ ਹੀ ਕਰਨਾ ਤੂੰ ਦੂਜੇ ਫੋਨ ਤੇ ਕਰ ਲੈ ਭਾਈ।
ਆਹੋ ਕਰ ਲੈ ਡੈਡੀ, ਤੂੰ ਤਾਂ ਕਹਿੰਦਾ ਦੂਜੇ ਫੋਨ ਤੇ ਕੋਈ ਹੱਥ ਲਾਉਣ ਦਿੰਦਾ ਹੈਗਾ ਮੈਨੂੰ? ਨਾਲੇ ਮੇਰੇ ਸਹੇਲੀ ਦੇ 100 ਫੋਨ ਕਰਦੀਆਂ ਨੇ ਮੈਨੂੰ।
ਕੀ ਪਤਾ ਭਾਈ, ਤੁਹਾਡਾ ਦਾ ਕਲੇਸ਼ ਇੱਕ ਮਾੜੀ ਮਾੜੀ ਗੱਲ ਤੇ ਹੋ ਜਾਂਦਾਗਾ, ਇੱਕ ਮਸਲਾ ਨਿਬੜਦਾ ਦੂਜਾ ਖੜਾ ਹੋ ਜਾਂਦਾ, ਹੁਣ ਫੋਨ ਦਾ ਛੇੜ ਲੋ।
ਉਹ ਚੱਲ ਤੂੰ ਬਾਪੂ ਵਾਲੇ ਤੋਂ ਕਰ ਲਈ, ਕਿਹਦੇ ਨਾਲ ਗੱਲ ਕਰਨੀ ਹੈ, ਜੇ ਕਿਸੇ ਨਾਲ ਸਹੇਲੀ ਨਾਲੇ ਗੱਲ ਕਰਨੀ ਹੋਣੀ ਤੈਂ। ਹੋਰ
ਹੁਣ ਉਹੀ ਗੱਲ ਆ, ਹੁਣ ਬਾਪੂ ਦਾ ਨੰਬਰ ਦਊਗੀ ਉਹ ਸਹੇਲੀਆਂ ਨੂੰ? ਚੰਗਾ ਭਲਾ ਇਹਦਾ ਨੰਬਰ ਦਿੱਤਾ ਤਾਂ ਹੋਇਆਗਾ।
ਮੈਨੂੰ ਉਹਦੇ ਦਿਮਾਗ ਦਾ ਨਹੀਂ ਪਤਾ ਲੱਗਦਾ ਵੀ ਤੂੰ ਫੋਨ ਫੜਾ ਜਾ, ਦੱਸ ਤੈਂ ਕੀ ਕਰਨਾ ਫੋਨ, ਤੁਰ ਗਿਆ ਬਾਹਰ ਨੂੰ ਕਹਿ ਕੇ।
ਚੰਬਲਾ ਰੱਖੇ ਗਏ ਹੋਈ ਤੁਸੀਂ ਜਿਆਦੇ। ਮੇਰੀ ਗੱਲ ਸੁਣ ਲਓ, ਮੈਂ ਵੀ ਨਹੀਂ ਕੋਈ ਕੰਮ ਕਰਦੀ ਉਦੋਂ ਤੱਕ ਮੇਰਾ ਫੋਨ ਨਹੀਂ ਫੜਾਉਂਦਾ ਉਹ।
ਬੜਾ ਸਿਆਪਾ ਹੋਇਆ ਜਾਣ ਨੂੰ ਇਹ ਤਾਂ।
ਚੱਲ ਫਿਰ ਕੋਈ ਨਾ, ਦੇ ਦੂਗਾ ਫੋਨ, ਮੈਂ ਕਹਿ ਦੂੰ ਉਹਨੂੰ ਦੁਬਾਰੇ।
ਆਥਣੇ ਮੈਂ ਲੈ ਕੇ ਦੇ ਦੂੰਗਾ ਕੁੜੀਏ, ਚੱਲ ਮੈਂ ਕਹਿ ਦੂੰਗਾ ਉਹਨੂੰ।
ਆਹੋ, ਹੁਣ ਕਿਹੜਾ ਕੰਮ ਖੜਾਗਾ ਤੇਰਾ, ਕੋਈ ਗੱਡਾ ਦਾ ਖੜਾ ਨਹੀਂ ਵੀ ਹੁਣੀ ਫੋਨ ਚਾਹੀਦਾ ਤੈਨੂੰ। ਜਾਂ ਪਾਣੀ ਲਿਆ, ਤੂੰ ਕੀ ਕਰਦੀਆਂ ਖੜੀ ਘੋਟਾ।
ਲਿਆ ਦਿੰਨੀ ਆ ਪਾਣੀ।